ਸ਼ਰੇਆਮ ਜੋੜੇ ਆਉਂਦੇ ਆ ਇੱਥੇ, ਪ੍ਰੇਮੀ ਜੋੜੇ ਆਉਂਦੇ ਆ, ਸ਼ਰੇਆਮ ਗਲਤ ਕੰਮ ਹੁੰਦਾ ਆ, ਆਵਾਜ਼ਾਂ ਆਉਂਦੀਆਂ ਉੱਪਰ ਤੇ ਸਾਰਾ ਕੁਝ। ਸਾਡਾ ਤਾਂ ਜੀਣਾ ਦੁਰਭਰ ਹੋਇਆ ਪਿਆ ਏ।
ਇਹਦਾ ਇਹ ਆ ਵੀ ਚਾਹੇ ਰੇਪ ਕਰ ਲਓ, ਤੁਹਾਨੂੰ ਪੁਲਿਸ ਨਹੀਂ ਬੁਲਾਉਂਦੀ। ਪੱਚੀ ਸੌ ਰੁਪਈਆ ਕਿਰਾਇਆ ਦਾ ਲੈਂਦਾ ਕਮਰੇ ਦਾ, ਕਹਿੰਦਾ ਜੋ ਮਰਜ਼ੀ ਕਰੋ।
ਇਹ ਕਹਿੰਦਾ ਮੇਰੀ ਸਾਰੀ ਪੁਲਿਸ ਮੇਰੀ ਮੁੱਠੀ ਵਿੱਚ ਆ, ਮੇਰਾ ਮਹੀਨਾ ਚੱਲਦਾ ਪੁਲਿਸ ਨਾਲ, ਕਹਿੰਦਾ ਮੇਰਾ।
ਹਾਂ, ਕਹਿੰਦਾ ਡਿਊਟੀ ਤੱਕ ਮਹੀਨਾ ਚੱਲਦਾ ਮੇਰਾ, ਲਾ ਲਓ ਬਾਅਦ ਜਿੰਨੀ ਲੱਗਦੀ, ਮੈਂ ਕੋਈ ਨਹੀਂ ਕੋਈ ਨਹੀਂ ਕੁਛ ਕਰ ਸਕਦਾ।
ਮਹੀਨਾ।
ਫੇ ਉਹ ਮਾੜੇ ਨੂੰ ਤਾਂ ਘਰੋਂ ਕੱਢਦੇ, ਤਕੜਾ ਅਗਲਾ ਕਹਿੰਦਾ ਮੈਂ ਕੱਢ ਦਿਆਂਗੇ, ਇਹ ਸਾਡੇ ਥਾਂ ਤੇ ਕਬਜ਼ਾ ਕਰਨ ਨੂੰ ਫਿਰਦਾ। ਤੇ ਅਸੀਂ ਤਾਂ ਪੰਤਾਲੀ ਸਾਲ ਹੋ ਗਏ ਸਾਨੂੰ, ਸੱਠ ਅਠੱਤਰ ਦੇ ਆਏ ਵੇ ਆ ਅਸੀਂ ਇੱਥੇ। ਇਹ ਕੱਲ੍ਹ ਆ ਕੇ ਆਦਾ ਮੇਰਾ ਸਾਰਾ ਕੁਝ
ਅਸੀਂ ਸਾਡਾ ਜੀਣਾ ਦੁਰਭਰ ਹੋਇਆ ਪਿਆ ਇੱਥੇ। ਨਾ ਅਸੀਂ ਰਹਿ ਸਕਦੇ, ਨਾ ਅਸੀਂ ਰੋਟੀ ਖਾ ਸਕਦੇ, ਨਾ ਅਸੀਂ ਪਰਿਵਾਰ ਵਿੱਚ ਇਕੱਠੇ ਬੈਠ ਸਕਦੇ ਆ। ਜੇ ਸਾਡੀ ਸੁਣਵਾਈ ਨਹੀਂ ਹੋਈ, ਅਸੀਂ ਤਾਂ ਉੱਥੇ ਸੜਕ ਔਰ ਮਿੱਟੀ ਦਾ ਤੇਲ ਪਾ ਕੇ ਸਾਰਾ ਪਰਿਵਾਰ ਅੱਗ ਲਾਊਗਾ ਅਸੀਂ।
ਮਹੱਲਾ ਗਿਆ ਨਾਲ।
ਸਾਡਾ ਤਾਂ ਔਰਤਾਂ ਕਹਿੰਦੀਆਂ ਜਿਉਣਾ ਦੁੱਭਰ ਹੋਇਆ ਵਾ, ਅਸੀਂ ਤਾਂ ਬਾਹਰ ਵਿਹੜੇ 'ਚ ਵੀ ਨਹੀਂ ਬਹਿ।
ਸਰ, ਮੈਨੂੰ ਇੱਕ ਗੱਲ ਦੱਸੋ, ਪਹਿਲੀ ਗੱਲ ਤਾਂ ਮੇਰਾ ਹੋਟਲ ਇਧਰੋਂ ਕਵਰਡ ਹੈ ਜੀ, ਇਹਨਾਂ ਨਾਲ ਇਸ ਗੱਲ ਦਾ ਕੋਈ ਤਾਲੁਕ ਹੀ ਹੈ ਨਹੀਂ।
ਠੀਕ ਹੈ।
ਦੂਜੀ ਗੱਲ ਦਾ ਆ, ਤੁਸੀਂ ਖੜੇ ਆ ਜੀ, ਅੰਦਰ ਚੱਲੋ ਮੇਰੇ ਨਾਲ, ਆਪਾਂ ਤੁਹਾਨੂੰ ਹਰ ਇੱਕ ਕਮਰਾ ਚੈੱਕ ਕਰਾਣੇ, ਹਰ ਇੱਕ ਚੀਜ਼ ਚੈੱਕ ਕਰਾਣੇ ਦਿਓ। ਜਿਹਦੇ ਕੋਲ ਕੁਝ ਕਹਿਣ ਨੂੰ ਨਹੀਂ ਹੁੰਦਾ, ਉਹਦੇ ਕੋਲ ਇਹੀ ਵਰਡਿੰਗ ਆ।
ਉਹਦੇ ਬਰਾਬਰ ਆ ਕੇ ਮੁੰਨਾ ਕਟਾਰੀਆ ਗਾਲਾਂ ਕੱਢ ਰਿਹਾ, ਤੇਰੀ ਭੈਣ ਦੀ, ਜਮਾਂ
ਪੁਲਿਸ ਦੇ ਸਾਹਮਣੇ।
ਹਾਂ ਹਾਂ, ਪੁਲਿਸ ਸਾਹਮਣੇ, ਪੁਲਿਸ ਦੇ ਖੜੇ ਤੋਂ
ਪੁਲਿਸ ਸਾਹਮਣੇ ਜੀ, ਤੇ ਸਾਹਮਣੇ ਖੜ ਕੇ ਆਂਦਾ ਮੇਰੀ ਅੱਜ ਜਿੱਪ ਖੋਲੀ ਆ, ਲਓ ਫੜ ਲਓ, ਕੀ ਫੜਨਾ। ਇਹ ਉੱਤੇ ਗੰਦ ਕੋਈ ਬੰਦਾ ਕੀ ਬੋਲ ਸਕਦਾ ਜੀ?
ਕੀ ਬੋਲ ਸਕੂਗਾ?
ਸਾਡਾ ਜੋ ਮੈਂ ਡਿਊਟੀ ਤੇ ਜਾਂਦੀ ਆ, ਮੈਂ ਤਾਂ ਬਾਹਰ ਨਹੀਂ ਨਿਕਲ ਸਕਦੀ, ਜਦੇ ਮੂਹਰੇ ਖੜ ਜਾਂਦਾ ਏ।
ਤੁਹਾਡੇ ਤਾਂ ਹਲਕੇ ਦੇ ਸਪੀਕਰ ਸਾਹਿਬ ਆ, ਇਹਨਾਂ ਨੇ ਵੀ ਕੋਈ ਐਂ
ਕੋਈ
ਸਪੀਕਰ ਵੀ ਇਹਨਾਂ ਬੰਨੀ ਹੈ, ਸਪੀਕਰ ਵੀ ਸਪੀਕਰ ਕੋਲੇ ਵੀ ਜਾਇਆ ਇਹ ਸਪੀਕਰ ਵੀ ਜਾਏ, ਉਹ ਵੀ ਇਹਨਾਂ ਬੰਨੀ ਹੈ।
ਜਾਏ ਸਾਰੇ
ਪਹਿਲਾਂ ਰੇਟ ਇੱਥੇ ਘੱਟ ਸੀ, ਹੁਣ ਰੇਟ ਵੱਧ ਗਿਆ, ਹੁਣ ਨੀਤ ਹੋ ਗਈ ਬੇਈਮਾਨ। ਰੌਲਾ ਆਹ ਹੈ ਜੀ। ਸਾਡੇ ਤੋਂ ਪੈਸੇ ਭਾਲਦਾ ਜੀ, ਜਗ੍ਹਾ ਦੇ ਵਧਾ ਕੇ ਪੈਸੇ ਨੇ, ਆਪਦੇ ਭਰਾ ਤੋਂ ਪੈਸੇ ਲਏ ਆ ਜੀ।
ਨਾਲ ਬੰਦਾ ਚੌਵੀ ਘੰਟੇ ਰਫਲ ਲੈ ਕੇ ਉੱਪਰ ਬੈਠਿਆ ਹੁੰਦਾ ਬਾਰੀ ਦੇ ਵਿੱਚ ਇਹਦਾ।
ਇੱਥੇ ਹੁੰਦਾ ਕੀ ਆ? ਜੂਆ ਬਾਈ ਨਹੀਂ ਚੱਲਦੀ, ਜਨਾਨੀ ਬਾਈ ਨਹੀਂ ਚੱਲਦੀ, ਦੇਹ ਵਪਾਰ ਨਹੀਂ ਚੱਲਦਾ, ਕੀ ਨਹੀਂ ਚੱਲਦਾ ਇੱਥੇ?
ਐਡੀਆਂ ਗੰਦੀਆਂ ਗਾਲਾਂ ਸੁਣੀਆਂ ਨਹੀਂ ਗਈਆਂ ਖਣੀਆਂ ਦੀ ਮਾਂ ਨੇ ਕੀ ਖਾ ਕੇ ਜੰਮਿਆ ਜਿਹੜਾ ਇੰਨੀਆਂ ਗੰਦੀਆਂ ਗਾਲਾਂ ਕੱਢਦਾ ਹੈ। ਸਾਨੂੰ ਬਹੁਤ ਪਰੇਸ਼ਾਨ ਤੰਗ ਕੀਤਾ। ਅਸੀਂ ਤਾਂ ਟੈਂਕੀ ਤੇ ਚੜ੍ਹ ਕੇ ਮਰ ਜਾਂਗੇ, ਮੱਚ ਕੇ ਮਰ ਜਾਂਗੇ ਇਹਦੇ ਸਿਰ ਚੜ੍ਹ ਕੇ ਇਹਦੇ ਮਾਜਨ ਦੇ।
ਮੈਂ ਸਰ ਤੁਹਾਨੂੰ ਹਰ ਇੱਕ ਚੀਜ਼ ਦੀ ਰਿਕਾਰਡਿੰਗ ਪੇਸ਼ ਕਰੂੰਗਾ ਜਿਹਦੇ 'ਚ ਇਹ ਸਾਨੂੰ ਬੰਦੂਕ ਨਾਲ ਡਰਾਉਂਦਾ ਹੈ। ਇੱਕ ਰਿਕਾਰਡਿੰਗ ਤੁਹਾਨੂੰ ਹੋਰ ਭੇਜੂੰਗਾ ਜਿਹਦੇ 'ਚ ਇਹਨੇ ਸਾਡੇ ਗੇਟਮੈਨ ਨੂੰ ਆ ਕੇ ਇਹ ਗੱਲ ਕਹੀ ਹੈ, ਮੈਂ ਪਿਓ ਪੁੱਤ ਮਾਰਨੇ ਹੀ ਮਾਰਨੇ।
ਵੀ ਦਰਖਾਸਤ ਤਾਂ ਹੋਵੇ ਲੜਾਈ ਝਗੜੇ ਦੀ, ਕੁੱਟ ਮਾਰਦੀ, ਗਾਲਾਂ ਦੀ, ਰਫਲਾਂ ਚੱਕ ਕੇ ਬੰਦੇ ਨੂੰ ਮਾਰਨ ਦੀ, ਤੇ ਐਸਐਚਓ ਕਹੇ ਤੂੰ ਜਗ੍ਹਾ ਛੱਡ, ਹੋਵੇ ਕੋਰਟ ਕੇਸ, ਇਹ ਕਿਤੇ ਗੱਲ ਤੁਕ ਬਣਦੀ ਹੈ?
ਇਹ ਆਉਣ ਦੇ ਬਾਵਜੂਦ ਵੀ ਪੁਲਿਸ ਕਹਿੰਦੀ ਛੱਡੋ।
ਹਾਂ, ਐਸਓ ਛੱਡੋ, ਕਹਿੰਦਾ ਨਹੀਂ ਤੇਰੇ ਤੇ ਪਰਚਾ ਇਹ ਦਊਂਗਾ।
ਹਾਂ ਹਾਂ ਹਾਂ, ਉਹ ਵੀ
ਹੁਣ ਮੈਂ ਕਹਿ ਨਹੀਂ ਸਕਦਾ, ਆਮ ਮੇਰੇ ਕੋਲ ਵੀ ਡੰਡਾ ਪਾ ਕੇ ਕਰਾਉਂਗਾ ਸਾਰਾ ਕੁਝ ਇੱਥੋਂ।
ਇਹ ਸਾਡੇ ਕਿਸੇ ਦੇ ਹੀਮ ਕੀਮ ਹੋ ਗਈ, ਸਾਡਾ ਮੁਰਜਮ ਇਹ ਹੈ। ਮੇਰਾ ਪੁੱਤ ਬਾਹਰ ਨਹੀਂ ਜਾ ਸਕਦਾ ਤੇ ਅੱਧਾ ਭਲਾ ਹੋਣ ਮਾਰ ਦੇਣ, ਅਸੀਂ ਬੁੜੀਆਂ ਕੀ ਕਰਾਂਗੇ?
ਇੰਨਾ ਡਰ ਆ ਤੁਹਾਡੇ ਮਨ 'ਚ?
ਇੰਨਾ ਡਰ ਆ ਸਾਡੇ ਮਨ 'ਚ, ਅਸੀਂ ਤਾਂ ਬਾਹਰ ਨਹੀਂ ਨਿਕਲਣ ਦਿੰਦੇ ਇਹਨੂੰ। ਜਦੋਂ ਗੁੰਡੇ ਆ ਉਹਦੇ ਨਾਲ, ਉਹ ਜਦੋਂ ਮਰਜ਼ੀ ਮਾਰ ਸਕਦਾ ਹੈ। ਪਹਿਲਾਂ ਪੁਲਿਸ ਇਹਦੇ ਕੋਲੇ ਗਈ, ਇਹ ਤੋਂ ਜੇਬਾਂ ਭਰ ਕੇ ਫਿਰ ਸਾਡੇ ਕੋਲੇ ਆਈ। ਆ ਸੱਦੀ ਤਾਂ ਕਿ ਤੁਹਾਡੀ ਹੈਲਪ ਵਾਸਤੇ ਆਏ ਆ ਤੇ ਮਦਦ ਇਹਦੀ ਕਰਦੇ ਆ, ਤੇ ਫਿਰ ਫਿਰ ਇਹਦੇ ਕੋਲੇ ਜਾ ਰਹਿੰਦਾ ਹੁੰਦਾ ਵੀ ਜਿਹੜਾ ਹੋਰ ਹਜੇ ਰਹਿੰਦੇ ਸੀ ਪੈਸੇ ਉਹ ਵੀ ਲੈਣੇ ਸੀ ਉਹਨਾਂ ਨੇ।
ਕੋਟਕਪੂਰਾ ਦੇ ਵਿੱਚ ਖੜੇ ਆ ਤੇ ਕੋਟਕਪੂਰਾ ਦਾ ਇੱਕ ਮਸ਼ਹੂਰ ਹੋਟਲ ਹੈ ਦੇਵ ਹੈਵਨ। ਦੇਵ ਹੈਵਨ ਚਰਚਾ ਦੇ ਵਿੱਚ ਰਹਿੰਦਾ, ਇਹਦੇ ਮਾਲਕ ਵੀ ਚਰਚਾ ਦੇ ਵਿੱਚ ਰਹਿੰਦੇ ਆ ਵੱਖ-ਵੱਖ ਗੱਲਾਂ ਨੂੰ ਲੈ ਕੇ। ਇਹ ਵੀ ਕਹਿੰਦੇ ਆ ਕਿ ਸਰਕਾਰ ਜਿਹਦੀ ਮਰਜ਼ੀ ਹੋਵੇ, ਅਫਸਰ ਜਿਹੜੇ ਮਰਜ਼ੀ ਆਉਣ, ਇਹਨਾਂ ਹੋਟਲ ਵਾਲਿਆਂ ਦੀ ਤੂਤੀ ਬੋਲਦੀ ਰਹਿੰਦੀ ਹੈ। ਤੇ ਅਕਸਰ ਇਹ ਵੀ ਹੁੰਦਾ ਕਿ ਜਿਹੜੇ ਵੱਡੇ ਲੋਕ ਹੁੰਦੇ ਆ, ਉਹ ਆਪਣੇ ਨਾਲ ਲੱਗਦੇ ਘਰਾਂ ਨੂੰ ਜਾਂ ਜਿਹੜੀਆਂ ਦੁਕਾਨਾਂ ਹੁੰਦੀਆਂ, ਜ਼ਮੀਨਾਂ ਹੁੰਦੀਆਂ, ਉਹਨਾਂ ਨੂੰ ਆਪਣੇ ਕੋਲ ਹਥਿਆਉਣ ਲਈ ਵੱਖੋ ਵੱਖਰੇ ਤਰੀਕੇ ਨਾਲ ਗੁਆਂਢੀਆਂ ਆਂਢੀਆਂ ਨੂੰ ਟੌਰਚਰ ਕਰਦੇ ਰਹਿੰਦੇ ਆ, ਉਹਨਾਂ ਦੀ ਜ਼ਮੀਨ ਆਪਣੇ, ਉਹਨਾਂ ਦਾ ਘਰ ਆਪਣੇ 'ਚ ਮਿਲਾਉਣ ਲਈ, ਤਾਂ ਕਿ ਆਪਣਾ ਦਾਇਰਾ ਵੱਡਾ ਹੋ ਸਕੇ, ਆਪਣੇ ਜਿਹੜਾ ਕਾਰੋਬਾਰ ਉਹਨੂੰ ਵੱਡਾ ਹੋ ਸਕੇ, ਜਾਂ ਲਾਲਚ ਦੇ ਕੇ ਜਾਂ ਦਬਕੇ ਦੇ ਨਾਲ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ। ਤਾਂ ਇਸੇ ਤਰੀਕੇ ਦਾ ਮਾਮਲਾ ਦੇਵ ਹੋਵਨ ਹੈਵਨ ਹੋਟਲ ਦੇ ਨਾਲ ਜੁੜਦਾ। ਇੱਕ ਪਰਿਵਾਰ ਆ ਜਿਹੜਾ ਬਿਲਕੁਲ ਸਾਂਝੀ ਕੰਧ ਹੈ ਇਸ ਹੋਟਲ ਦੇ ਨਾਲ। ਮੈਂ ਤਸਵੀਰ ਦਿਖਾ ਦਿਆਂ, ਆਹ ਦੇਵ ਹੈਵਨ ਹੋਟਲ ਹੈ, ਪਿੱਛੇ ਇਹਨਾਂ ਦਾ ਇੱਕ ਛੋਟਾ ਪੈਲਸ ਹੈ, ਤਾਂ ਇਹਦੇ ਨਾਲ ਲੱਗਦਾ ਇਹ ਘਰ ਹੈ। ਜਿਹੜੇ ਘਰ ਵਾਲਿਆਂ ਨੇ ਇਹ ਇਹ ਗੱਲਾਂ ਕੀਤੀਆਂ ਕਿ ਸਾਡੇ ਘਰ ਨੂੰ ਧੱਕੇ ਨਾਲ ਹਥਿਆਉਣ ਦੀ, ਕੋਰਟ ਦੇ ਸਟੇ ਹੋਣ ਦੇ ਬਾਵਜੂਦ ਸਾਡੇ ਤੇ ਦਬਕੇ ਮਾਰੇ ਜਾ ਰਹੇ ਆ, ਗਾਲਾਂ ਕੱਢੀਆਂ ਜਾ ਰਹੀਆਂ, ਪੁਲਿਸ ਸਾਨੂੰ ਜਲੀਲ ਕਰ ਰਹੀ ਹੈ। ਗੱਲਬਾਤ ਕਰਾਂਗੇ, ਬਾਈ ਜੀ ਸਾਡੇ ਨਾਲ ਨੇ, ਪਹਿਲਾਂ ਨਾਮ ਜਾਣ ਲੈਣਾ। ਬਾਈ, ਕੀ ਨਾਮ ਆ,
ਮੇਰਾ ਨਾਮ ਬਈ ਅਮਰਜੀਤ ਸਿੰਘ ਹੈ, ਪੁੱਤਰ ਹਰਦੇਵ ਸਿੰਘ।
ਕੀ ਕੀ ਮਾਮਲਾ ਕੀ ਹੈ ਬਾਈ ਜੀ, ਸ਼ੁਰੂ ਤੋਂ ਦੱਸਿਓ।
ਸ਼ੁਰੂ ਤੋਂ ਮਾਮਲਾ ਇਹ ਹੈ ਜੀ, ਕੁਛ ਨੂੰ ਜਗ੍ਹਾ ਵੇਚੀ ਸੀਗੀ, ਕੁਛ ਦਾ ਅਸੀਂ ਪੈਸੇ ਨਹੀਂ ਲਏ ਸੀ, ਨਹੀਂ ਵੇਚੀ ਸੀ।
ਹੂੰ ਜੀ,
ਧੱਕੇ ਨਾਲ ਹਥਿਆਉਣਾ ਚਾਹੁੰਦਾ। ਉੱਥੇ ਮੇਰਾ ਲੈਟਰਿਨ ਬਾਥਰੂਮ ਬਣਿਆ ਹੋਇਆ ਪਿੱਛੇ, ਤੁਹਾਨੂੰ ਦਿਖਾ ਵੀ ਸਕਦਾ ਮੈਂ।
ਠੀਕ ਹੈ, ਪਿੱਛੇ ਜੀ
ਆਪਦੇ ਮੂੰਹ ਮੰਨਦਾ, ਮੈਂ ਤੇ ਪੈਸੇ ਨਹੀਂ ਦਿੱਤੇ।
ਜੀ
ਲੜਾਈ ਝਗੜਾ ਕਰਨ ਲੱਗ ਗਿਆ, ਕੁੱਟ ਮਾਰ ਤੇ ਆ ਗਿਆ। ਮੈਂ ਕੋਰਟ ਤੋਂ ਸਟੇ ਲੈ ਲਿਆ, ਮੇਰੇ ਕੋਲ ਕੋਰਟ ਦਾ ਸਟੇ ਆ।
ਜੀ ਜੀ
ਕੋਰਟ ਦਾ ਸਟੇ ਲੈਣ ਦੇ ਬਾਵਜੂਦ ਐਸ ਐਚ ਓ ਸਿਟੀ ਨਾਲ ਰਲ ਕੇ, ਇਹ ਮੇਰੇ ਨਾਂ ਹੁਣ ਜ਼ਬਾਨ ਤੇ ਨਹੀਂ ਆ ਰਿਹਾ, ਸ਼ਰਮਾ ਜੀ ਆ ਉਹ, ਉਹ ਰਲ ਕੇ ਹਰ ਰੋਜ਼ ਮੇਰੇ ਆ ਕੇ ਬਾਹਰ ਚ ਗਾਲਾਂ ਕੱਢਦਾ, ਨਾਲ ਗਨਮੈਨ ਬੰਦੂਕਾਂ ਵਾਲੇ ਲੈ ਕੇ ਆਉਂਦਾ, ਬੰਦੇ ਅਣਪਛਾਤੇ ਲੈ ਕੇ ਆਉਂਦਾ।
ਹਾਂਜੀ ਹਾਂਜੀ ਜੀ ਜੀ।
ਸਾਡੀ ਕੋਈ ਨਹੀਂ ਸੁਣਦਾ,
ਗਾਲਾਂ ਕੱਢਦਾ?
ਗਾਲਾਂ ਕੱਢਦਾ ਸ਼ਰੇਆਮ,
ਸ਼ਰਮ ਗਾਲਾਂ ਕੱਢਦਾ। ਤੁਹਾਨੂੰ ਵੀਡੀਓ ਦਿਖਾ ਸਕਦੇ ਆ, ਨਾਲ ਗਨਮੈਨ ਹੈ। ਆਹ ਦਰਖਾਸਤਾਂ ਦਿੱਤੀਆਂ ਟਾਈਮ ਟਾਈਮ ਤੇ। ਪੁਲਿਸ
ਕੀ ਕਹਿੰਦਾ? ਗਾਲਾਂ ਕੱਢ ਕੇ ਕੀ ਕਹਿੰਦਾ?
ਇੰਨੀਆਂ ਅਸ਼ਲੀਲ ਗਾਲਾਂ ਕੱਢਦਾ ਜੀ, ਮੈਂ ਤੁਹਾਨੂੰ ਸੁਣਾ ਨਹੀਂ ਸਕਦਾ।
ਸੁਣੀਆਂ ਨਹੀਂ ਜਾਂਦੀਆਂ ਜਿਹੜੀਆਂ ਗੰਦੀਆਂ ਗਾਲਾਂ ਕੱਢਦਾ ਉਹ।
ਹੂੰ
ਐਡੀਆਂ ਗੰਦੀਆਂ ਗਾਲਾਂ, ਕਿਤੇ ਬਾਰ ਬਾਰ ਜਿੱਪ ਕੋਲ ਖੜ ਜਾਂਦਾ ਵੀ ਆਹ ਲਓ, ਜੋ ਪਟਣਾ ਪੱਟ ਲਓ,
ਹਾਂ ਹੂੰ
ਹਾਂ,
ਜੋ ਕਰਨਾ ਕਰ ਲਓ।
ਹੂੰ ਹੂੰ ਹੂੰ
ਮੇਰੀ ਵਾਈਫ ਡਿਊਟੀ ਜਾਂਦੀ ਹੈ, ਕਦੇ ਮਗਰ ਦਾ ਗਨਮੈਨ ਲਾ ਦਿੰਦਾ, ਉਹਦਾ ਮੁੰਡਾ ਜਾਂਦਾ, ਉਹ ਡਿਊਟੀ ਕਰੋਂ ਇਹ ਘਰੇ ਬੈਠੀ ਆ, ਡਿਊਟੀ ਨਹੀਂ ਜਾ ਸਕਦੀ ਉਹ।
ਹੂੰ ਹੂੰ
ਐਡਾ ਸਾਨੂੰ ਤੰਗ ਕੀਤਾ ਹੋਇਆ।
ਇਹ ਕਦੋਂ ਤੋਂ ਇਹ ਕਦੋਂ ਤੋਂ ਚੱਲ ਰਿਹਾ ਸਾਰਾ ਕੁਝ?
ਜੇ ਪੁਲਿਸ
ਇਹ ਡੇਢ ਮਹੀਨਾ ਹੋ ਗਿਆ ਘੱਟ ਤੋਂ ਘੱਟ।
ਡੇਢ ਮਹੀਨਾ ਹੋ ਗਿਆ।
ਹਾਂਜੀ,
ਜੇ ਪੁਲਿਸ ਨੂੰ
ਤੁਸੀਂ ਪੁਲਿਸ ਕੰਪਲੇਂਟ ਕੀਤੀ ਹੈ ਇਹਦੇ ਤੇ ਕੋਈ?
ਕੀਤੀ ਆ ਜੀ।
ਹਾਂ ਵੀਰੇ ਬਥੇਰੀਆਂ ਕੀਤੇ, ਸਾਡੀ ਕੋਈ ਨਹੀਂ ਸੁਣਦਾ, ਕੋਈ ਨਹੀਂ ਸੁਣਦਾ ਵੀਰੇ, ਸਾਡੀ ਕੋਈ ਨਹੀਂ ਸੁਣਦਾ।
ਹਾਂਜੀ।
ਕੋਈ ਨਹੀਂ ਸੁਣਦਾ ਸਾਡੀ।
ਕਾਰਨ ਕੀ ਹੈ ਮਾਤਾ, ਕਿਉਂ ਨਹੀਂ ਸੁਣਦਾ?
ਇਹ ਮਹੀਨਾ ਦਿੰਦਾ ਜੀ, ਕਹਿੰਦਾ ਮੈਂ ਮਹੀਨਾ ਦਿੰਦਾ,
ਕੀ ਪਤਾ ਹੁਣ ਸਾਨੂੰ। ਇਹ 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 ਕਹਿੰਦਾ ਮੇਰੇ ਮੁੱਠੀ 'ਚ ਹੈ ਪੁਲਿਸ ਤੇ
ਅੱਛਾ,
ਮਹੀਨਾ ਭਰ ਦਿਆਂ, ਕਹਿੰਦਾ ਜੋ ਹੁੰਦਾ ਕਰ ਲਓ।
ਤੁਸੀਂ ਬਾਹਰ ਲਾ ਲਓ ਜਿਹੜੀ ਲੱਗਦੀ ਹੈ, ਕੁਛ ਨਹੀਂ ਹੁੰਦਾ ਕਹਿੰਦਾ, ਕੁਛ ਨਹੀਂ ਹੁੰਦਾ ਕਹਿੰਦਾ, ਤੂੰ ਪੱਟ ਲਓ ਆਦਾ ਜਿਹੜਾ ਕੁਛ ਮੇਰਾ ਪੱਟੀ ਦਾ, ਐਉਂ ਕਹਿੰਦਾ,
ਕੁਛ ਨਹੀਂ ਹੁੰਦਾ
ਇੱਥੋਂ ਤੱਕ ਸ਼ਰੇਆਮ
ਇੱਥੋਂ ਤੱਕ ਵੀ।
ਇੱਥੋਂ ਤੱਕ ਕਹਿੰਦਾ ਸਾਨੂੰ ਸ਼ਰੇਆਮ।
ਜੀ। ਆਹ ਛੱਤ ਆ ਜੀ, ਮੇਰੇ ਕੈਮਰੇ ਲੱਗੇ ਹੋਏ ਆ
ਆਹ ਦੇਖੋ ਇੱਥੇ ਗੁੰਡਾਗਰਦੀ ਹੈ, ਇ- ਇੱਥੇ ਗਲਤ ਗੱਲਾਂ ਕਰਦੇ, ਗਲਤ ਫਿਰਦੇ ਆ ਇੱਥੇ।
ਇੱਥੇ ਸਾਹਮਣੇ।
ਠੀਕ ਹੈ।
ਹਾਂ, ਤੇ ਫਿਰ ਅ- ਸਾਡਾ ਤਾਂ ਮਰਨ ਹੋਇਆ ਪਿਆ, ਅਸੀਂ ਤਾਂ ਇੱਥੇ ਬਹਿ ਕੇ ਰੋਟੀ ਨਹੀਂ ਖਾ ਸਕਦੇ, ਅਸੀਂ ਬਹਿ ਸਕਦੇ ਹਾਂ, ਸਾਡਾ ਆਹੀ ਜਗ੍ਹਾ ਬਹਿਣ ਵਾਲੀ ਹੈ ਤੇ ਬਹਿ- ਅਸੀਂ ਕਿੱਥੇ ਜਾਈਏ?
ਅਸੀਂ ਸਾਰਾ ਟੱਬਰ ਅਸੀਂ ਤੇ ਬਹਿ ਨਹੀਂ ਸਕਦੇ,
ਫਿਰ ਹੁਣ ਮਾੜੇ ਨੂੰ ਤਾਂ ਘਰੋਂ ਕੱਢਦੇ, ਤਕੜਾ ਅਗਲਾ ਕਹਿੰਦਾ ਮੈਂ ਕੱਢ ਦਿਆਂਗੇ, ਇਹ ਸਾਡੇ ਥਾਂ ਤੇ ਕਬਜ਼ਾ ਕਰਨ ਨੂੰ ਫਿਰਦਾ। ਤੇ ਅਸੀਂ ਤਾਂ ਪੰਤਾਲੀ ਸਾਲ ਹੋ ਗਏ ਸਾਨੂੰ, ਸੱਠ ਅਠੱਤਰ ਦੇ ਆਏ ਹੋਏ ਹਾਂ ਅਸੀਂ ਇੱਥੇ। ਇਹ ਕੱਲ੍ਹ ਆ ਕੇ ਆਦਾ ਮੇਰਾ ਸਾਰਾ ਕੁਛ, ਇਹ ਕੱਲ੍ਹ ਆ ਕੇ ਆਦਾ ਮੇਰਾ ਸਾਰਾ ਕੁਛ ਛੱਡ ਦਿਓ ਤੇ ਤੁਸੀਂ ਨਿਕਲ ਜਾਓ।
ਬਹੁਤ ਧੱਕਾ ਕਰਦਾ ਜੀ।
ਧੱਕਾ ਕਰਦਾ ਸਾਡੇ ਨਾਲ, ਸਾਨੂੰ ਗਾਲਾਂ ਦਿੰਦਾ ਬੁਰੀਆਂ।
ਪੁਲਿਸ ਵੀ ਤੁਹਾਡੀ ਸੁਣਵਾਈ ਨਹੀਂ ਕਰਦੀ?
ਕੋਈ ਸੁਣਵਾਈ ਨਹੀਂ ਕਰਦੀ ਭਰਾਵਾ, ਕੋਈ ਸੁਣਵਾਈ ਨਹੀਂ ਕਰਦੀ।
ਕੱਲ੍ਹ ਤੁਹਾਨੂੰ ਵੀਡੀਓ ਦਿਖਾ ਦਿੰਦਾ ਜੀ,
ਪੁਲਿਸ
ਪੁਲਿਸ ਆਈ, ਪੁਲਿਸ ਆਈ ਤੁਹਾਡੀ ਮਦਦ ਲਈ?
ਪੁਲਿਸ ਆਈ ਮਦਦ ਮਦਦ ਲਈ, ਮੈਂ ਅਸੀਂ ਕਾਲ ਕੀਤੀ।
ਇੱਕ ਸੌ ਬਾਰਾਂ ਤੇ ਕਾਲ ਕਰੀ ਸੀ।
ਪਹਿਲਾਂ ਪੁਲਿਸ ਇਹਦੇ ਕੋਲੇ ਗਈ, ਇਹ ਤੋਂ ਜੇਬਾਂ ਭਰ ਕੇ ਫਿਰ ਸਾਡੇ ਕੋਲੇ ਆਈ।
ਠੀਕ ਹੈ।
ਫਿਰ ਉਹ ਆ ਸੱਦੀ ਤੱਕ ਥੋੜੀ ਹੈਲਪ ਵਾਸਤੇ ਆਏ ਆ ਤੇ ਮਦਦ ਇਹਦੀ ਕਰਦੇ ਆ, ਤੇ ਫਿਰ ਫਿਰ ਇਹਦੇ ਕੋਲੇ ਜਾ ਵੜੇ ਰਹਿੰਦਾ ਹੁੰਦਾ ਵੀ ਜਿਹੜਾ ਹੋਰ ਹਜੇ ਰਹਿੰਦੇ ਸੀ ਪੈਸੇ ਉਹ ਵੀ ਲੈਣੇ ਸੀ ਉਹਨਾਂ ਨੇ।
ਹੂੰ
ਬਾਅਦ ਵਿੱਚ ਅਸੀਂ ਰੋਟੀ ਖਾਣ ਲੱਗੇ, ਜੇ ਰੋਟੀ ਖਾਣ ਲੱਗੇ ਫਿਰ ਲੇਟਾਂ ਜਗਣ ਲੱਗ ਗਈਆਂ।
ਜੀ,
ਫਿਰ ਇਹ ਇਹ ਦੇ ਆਇਆ ਰਿਪੋਰਟ, ਉਹ ਪੁਲਿਸ ਵਾਲੇ ਆ ਗਏ, ਤੈਨੂੰ ਚੱਕਣ ਆਏ ਆ।
ਹਾਂ, ਹੂੰ, ਅੱਛਾ, ਚੱਕਣ ਆਏ।
ਹਾਂ, ਮੇਰੇ ਮੁੰਡੇ ਨੂੰ ਆਏ ਤੈਨੂੰ ਚੱਕਣ ਆਏ ਆ ਵੀ ਦਰਖਾਸਤ ਗਈ ਤੂੰ ਦਰਖਾਸਤ। ਮੈਂ ਕਿਹਾ ਅਸੀਂ ਦਰਖਾਸਤ ਤਾਂ ਤਾਂ ਦੇ ਕੇ ਸਾਨੂੰ ਨਿਕਲਣ ਦੇਵੇ, ਸਾਨੂੰ ਮਾਰ ਦੂ ਜੇ ਅਸੀਂ ਬਾਹਰ ਨਿਕਲੇ ਤਾਂ।
ਹੂੰ
ਸਾਡਾ ਦਰਖਾਸਤ ਦੇਣਾ ਆਹ ਹੀ ਜਾਣ ਵਾਲਾ ਤੇ ਅਸੀਂ ਬੁੜੀਆਂ ਕੱਲੀਆਂ ਘਰੇ ਆ। ਸਾਨੂੰ ਬਹੁਤ ਪਰੇਸ਼ਾਨ ਤੰਗ ਕੀਤਾ। ਅਸੀਂ ਤਾਂ ਟੈਂਕੀ ਤੇ ਚੜ੍ਹ ਕੇ ਮਰ ਜਾਂਗੇ, ਮੱਚ ਕੇ ਮਰ ਜਾਂਗੇ ਇਹਦੇ ਸਿਰ ਚੜ੍ਹ ਕੇ ਇਹਦੇ ਮਾਜਨ ਦੇ, ਜਿਹੜੇ ਇਹਨੇ ਸਾਨੂੰ ਤੰਗ ਕੀਤਾ, ਬਹੁਤ ਤੰਗ ਕੀਤਾ।
ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਹੋਇਆ ਜੀ।
ਅਸੀਂ ਬਹੁਤ ਪਰੇਸ਼ਾਨ, ਅਸੀਂ ਇੱਥੇ ਬਹਿ ਕੇ ਰੋਟੀ ਨਹੀਂ ਖਾ ਸਕਦੇ, ਅਸੀਂ ਇੱਥੇ ਵਿਹੜੇ 'ਚ ਬਹਿ ਨਹੀਂ ਸਕਦੇ। ਇਹ ਬੈਠੇ ਖੜੇ ਘੰਗੂਰੇ ਮਾਰਦੇ ਆ ਤਾਂ ਬਦਮਾਸ਼ ਇਹਦੇ ਇਕੱਠੇ ਕੀਤੇ ਵੇ ਜਿਹੜੇ।
ਗਾਲਾਂ, ਮਤਲਬ ਜਿਹੜੀਆਂ ਗਾਲਾਂ ਉਹ ਤੁਹਾਡੇ ਮੂੰਹ- ਔਰਤਾਂ ਦੇ ਮੂੰਹ ਤੇ ਵੀ ਕੱਢੀਆਂ ਗਈਆਂ?
ਹਾਂ, ਔਰਤਾਂ ਦੇ ਮੂੰਹ ਤੇ ਕੱਢੀਆਂ ਵੀਰੇ, ਸ਼ਰੇਆਮ ਕੱਢੀਆਂ ਗਈਆਂ, ਸ਼ਰੇਆਮ। ਐਡੀਆਂ ਗੰਦੀਆਂ ਗਾਲਾਂ ਸੁਣੀਆਂ ਨਹੀਂ ਗਈਆਂ ਖਣੀ ਇਹਦੀ ਮਾਂ ਨੇ ਕੀ ਖਾ ਕੇ ਜੰਮਿਆ ਜਿਹੜਾ ਇੰਨੀਆਂ ਗੰਦੀਆਂ ਗਾਲਾਂ ਕੱਢਦਾ ਹੈ।
ਗੇਟ ਤੇ ਗਏ, ਜੈਪ ਖੋਲ ਕੇ ਖੜ ਗਿਆ। ਜਦੋਂ ਗਾਲਾਂ ਕੱਢਣ ਪਏ ਗਏ ਬਾਰ ਦੇ ਵਿੱਚ ਤੇ ਸਾਹਮਣੇ ਖੜ ਗਿਆ, ਆਂਦਾ ਮੇਰੀ ਆ ਜੈਪ ਖੋਲੀ ਆ, ਲਓ ਫੜ ਲਓ, ਕੀ ਫੜਨਾ। ਇਹ ਉੱਤੇ ਗੰਦ ਕੋਈ ਬੰਦਾ ਕੀ ਬੋਲ ਸਕਦਾ ਜੀ?
ਕੀ ਕੀ ਬੋਲ ਸਕੂਗਾ? ਅਸੀਂ ਸਾਹਮਣੇ ਖੜੀਆਂ, ਅਸੀਂ ਬਾਹਰ ਖੜੀਆਂ
ਇਹ ਉੱਤੇ ਅਸ਼ਲੀਲ ਹਰਕਤ ਕੀ ਹੋ ਸਕਦੀ ਹੈ? ਪੁਲਿਸ ਤਾਂ ਕਹਿੰਦੀ ਆ ਵੀ ਮਾੜੀ ਅੱਖ ਨਾਲ ਕੋਈ ਝਾਕੇ ਤੇ ਪਰਚਾ ਹੁੰਦਾ, ਤੇ ਸ਼ਰਮ ਏਡੀਆਂ ਗੰਦੀਆਂ ਹਰਕਤਾਂ ਕਰਦਾ, ਕੋਈ ਪੁਲਿਸ ਨਹੀਂ ਸੁਣਦੀ।
ਤੇ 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 ਪੁਲਿਸ ਸਾਨੂੰ ਉਲਟਾ ਪੈਂਦੇ ਆ ਕਿ ਤੁਸੀਂ ਮਾੜੇ ਆ, ਕਿ ਤੁਸੀਂ ਸਾ- ਸਾਡੇ ਸਾਰਾ ਮਹੱਲਾ ਗਿਆ ਸਾਡੇ ਨਾਲ, ਸਾਡੀ ਕਿਸੇ ਦੀ ਸੁਣਵਾਈ ਨਹੀਂ ਕੀਤੀ।
ਤੁਹਾਨੂੰ ਜਾ ਕੇ ਲੈ ਕੇ ਜਾਣਾ। ਅੱਜ ਖੁਦ ਮੈਨੂੰ ਐਸਐਚਓ ਨੇ ਸੱਦਿਆ ਥਾਣੇ, ਆਓ ਜੀ। ਅਸੀਂ ਰਾਤ ਨੂੰ ਇੱਕ ਸੌ ਬਾਰਾਂ ਤੇ ਕਾਲ ਕਰੀ ਸੀ, ਉਹ ਵੀਡੀਓ ਤੁਹਾਨੂੰ ਦਿਖਾ ਦਿੰਦਾ ਮੈਂ, ਪੁਲਿਸ ਆਈ ਹੈ, ਉਹ ਵੀਡੀਓ ਦੇਖ ਲਓ, ਮੇਰੇ ਕੋਲ ਹੈਗੀ ਹੈ। ਕਹਿੰਦਾ ਸਾਡੀ ਰਿਕਾਰਡਿੰਗ ਨਾ ਕਰੋ ਜੀ।
ਠੀਕ ਹੈ।
ਮੈਂ ਅਸੀਂ ਤੁਹਾਨੂੰ ਕੰਪਲੇਂਟ ਕਰਦੇ, ਸਾਡੀ ਸੁਣੋ ਯਾਰ।
ਹਾਂ,
ਉਹਦੇ ਬਰਾਬਰ ਆ ਕੇ ਮੁੰਨਾ ਕਟਾਰੀਆ ਗਾਲਾਂ ਕੱਢ ਰਿਹਾ ਤੇਰੀ ਭੈਣ ਦੀ, ਜਮਾਂ
ਪੁਲਿਸ ਦੇ ਸਾਹਮਣੇ।
ਹਾਂ ਹਾਂ, ਪੁਲਿਸ ਸਾਹਮਣੇ, ਪੁਲਿਸ ਦੇ ਖੜੇ ਤੋਂ ਤੇ ਅਤੇ ਉਹ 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 ਕਹਿੰਦੇ ਇਹ ਨਹੀਂ ਗਲਤ, ਤੁਸੀਂ ਗਲਤ ਆ।
ਪੁਲਿਸ ਸਾਹਮਣੇ ਜੀ। ਮੈਂ ਕਿਹਾ ਵੀ ਦੇਖੋ, ਕਹਿੰਦਾ ਅੱਗੋਂ ਕਦੋਂ ਕੱਢਦਾ?
ਅੱਛਾ, ਪੁਲਿਸ ਕਹਿੰਦੀ।
ਪੁਲਿਸ ਕਹਿੰਦੀ ਉਹ ਸਾਹਮਣੇ ਗਾਲਾਂ ਕੱਢ ਰਿਹਾ, ਵੀਡੀਓ ਮੇਰੇ ਕੋਲੇ ਆ।
ਪੁਲਿਸ ਕਹਿੰਦੀ ਇਹ ਨਹੀਂ ਗਲਤ। ਹਾਂ, ਪਿਓ ਪੁੱਤ, ਪਿਓ ਪੁੱਤ ਤੁਸੀਂ ਕੱਢਦੇ ਆ,
ਕਹਿੰਦੇ ਉਹ ਨਹੀਂ ਕੱਢਦਾ, ਤੁਸੀਂ ਕੱਢਦੇ। ਮੈਂ ਕਿਹਾ ਮੈਂ ਤਾਂ ਉਹਦੇ ਘਰ ਦੇ ਅੰਦਰ ਆ, ਤੁਸੀਂ ਆਏ ਹੋ, ਤੁਹਾਨੂੰ ਸੱਦਿਆ, ਮੈਂ ਤਾਂ ਉਹਦੇ ਘਰ ਅੰਦਰ, ਮੇਰਾ ਤੁਸੀਂ ਬਾਹਰ ਖੜਕਾਇਆ, ਮੈਂ ਤਾਂ ਬਾਹਰ ਖੋਲਿਆ, ਉਹ ਤੁਹਾਡੇ ਬਰਾਬਰ ਖੜਦਾ।
ਵੀ ਅਸੀਂ ਤਾਂ ਅੰਦਰ ਖੜੇ ਆ। ਇਹ ਗੇਟ ਦੇ ਇਹ ਗੇਟ ਦੇ ਅੰਦਰ ਖੜਾ, ਅਸੀਂ ਨੂੰਹ ਸੱਸ ਬਾਹਰ ਖੜੀਆਂ। ਐਡਾ ਉਹਨੇ ਗੰਦ ਵੱਢਿਆ, ਐਡਾ ਗੰਦ ਵੱਢਿਆ ਤੇ ਪੁਲਿਸ ਵਾਲੇ ਸਗਾ ਆ ਦੇਖੇ ਅਸੀਂ ਇਹਨੂੰ ਚੱਕਣ ਆਏ ਆ ਵੀ ਚੱਕਣ ਅਸੀਂ ਕੀ ਕਤਲ ਕੀਤਾ? ਗਾਲਾਂ ਤੋਂ ਉਹਨੇ ਕੱਢੀਆਂ ਗੰਦੇ ਨੇ।
ਰਫਲ ਲੈ ਕੇ ਚਾਰ ਪੰਜ ਵਾਰੀ ਮੇਰੇ ਮਾਰ ਪੈ ਗਿਆ ਜੀ, ਨਾਲ ਮੇਰੀ ਮੀਟ ਸ਼ਾਪ ਸੀ, ਮੈਨੂੰ ਬੰਦ ਕਰਨੀ ਪੈ ਗਈ।
ਤੇ ਉਹਦਾ ਤਾਂ ਸੁਣਦਾ ਹੀ।
ਲੈ ਕੇ ਚਾਰ ਪੰਜ ਬੰਦੇ ਉੱਥੇ ਜਾ ਵੜਦਾ ਸੀ, ਨਿਕਲ ਬਾਹਰ ਤੇਰੀ ਭੈਣ ਤੇਰੀ ਮਾਂ ਦੀ। ਹੁਣ ਮੈਂ ਗੱਲਾਂ ਕੈਮਰੇ ਮੂਹਰੇ ਕਹਿ ਨਹੀਂ ਸਕਦਾ, ਪਤਾ ਨਹੀਂ ਕੌਣ ਕੌਣ ਦੇਖਦਾ ਹੋਊਗਾ।
ਕੱਲ ਵੀ ਜਦੋਂ ਆਇਆ ਤੇ ਰਫਲ ਕੋਲੇ ਸੀ ਤਾਂ ਦੇ?
ਬਾਈ ਜੀ ਕੋਲੇ ਜਾਂਦੀ ਚੌਵੀ ਘੰਟੇ ਕੋਲੇ।
ਹਾਂ ਹਾਂ, ਕੋਲੇ ਸੀ ਚੌਵੀ ਘੰਟੇ
ਤੇ ਕੋਲੇ ਉਹ ਤਾਂ ਚੌਵੀ ਘੰਟੇ ਵੀਰੇ ਕੋਲ ਹੁੰਦੀ ਆ, ਚੌਵੀ ਘੰਟੇ ਜਿੱਥੇ ਵੀ ਜਾਵੇ ਨਾਲ ਹੁੰਦੀ ਆ, ਠੀਕ ਹੈ ਨਾ?
ਹੂੰ
ਉਲ- ਉਲਟਾ ਇਲਜ਼ਾਮ ਸਾਡੇ ਪਰ ਲਾ ਰਹੇ ਆ ਇਹ। ਸਾਡਾ ਤਾਂ ਇੱਥੇ ਜੀਣਾ ਦੁਰਭਰ ਹੋਇਆ ਪਿਆ, ਨਾ ਅਸੀਂ ਖਾ ਸਕਦੇ, ਨਾ ਅਸੀਂ ਬੈਠ ਕੇ ਟੱਬਰ ਵਿੱਚ ਵਿਹੜੇ 'ਚ ਬੈਠ ਸਕਦੇ ਆ। ਸਾਰਾ ਦਿਨ ਰਸੋਈ ਵਿੱਚ ਉੱਪਰ ਬੈਠੇ ਝਾਕੀ ਜਾਂਦੇ ਆ, ਗਲਤ ਅਸ਼ਲੀਲ ਹਲ- ਹਰਕਤਾਂ ਕਰਦੇ ਆ, ਠੀਕ ਹੈ ਨਾ?
ਖੁੱਲੀਆਂ ਹੁੰਦੀਆਂ
ਜੇ ਅਸੀਂ ਪੁਲਿਸ ਨੂੰ ਕਹਿੰਦੇ ਆ, ਪੁਲਿਸ ਪਹਿਲੀ ਗੱਲ ਤਾਂ ਸਾਡਾ ਫੋਨ ਹੀ ਨਹੀਂ ਚੱਕਦੀ ਹੈਗੀ। ਜਦੋਂ ਫੋਨ ਚੱਕ ਰਹੀ ਹੈ ਸਾਡਾ ਤੇ ਫਿਰ ਕੋਈ ਕਾਰਵਾਈ ਨਹੀਂ ਕਰ ਰਹੀ।
ਪੁਲਿਸ ਤਾਂ ਕਹਿੰਦੇ ਅਸੀਂ ਔਰਤਾਂ ਦੀ ਗੱਲ ਪਹਿਲ ਦੇ ਆਧਾਰ ਤੇ ਸੁਣ।
ਕੋਈ ਨਹੀਂ, ਨਾਲ ਲੇਡੀਜ਼ ਸੀ, ਨਾਲ ਪੁਲਿਸ ਵਾਲੇ ਸੀਗੇ। ਅਸੀਂ ਸ਼ਰੇਆਮ ਉਹਨਾਂ ਨੇ ਉਹਨਾਂ ਦੀ ਹਮਾਇਤ ਕੀਤੀ, ਸਾਡੀ ਕੁਛ ਨਹੀਂ ਕੀਤੀ ਹੈਗੀ। ਅਸੀਂ ਤਾਂ ਬਥੇਰਾ ਰੋਏ ਪਿੱਟੇ ਉੱਥੇ, ਸਾਡੀ ਕਿਸੇ ਨੇ ਨਹੀਂ ਸੁਣੀ। ਸਮਾਂ ਉਲਟ ਸਾਨੂੰ ਕਹਿ ਕੇ ਗਏ ਆ ਵੀ ਤੁਸੀਂ ਸੁਬਾਹ ਥਾਣੇ ਵਿੱਚ ਆਇਓ।
ਪਰ ਸਭ ਤੋਂ ਵੱਡੀ ਗੱਲ ਕੀ ਹੈ ਜੀ, ਇੱਥੇ ਨਜਾਇਜ਼ ਦੇਹ ਵਪਾਰ ਦਾ ਧੰਦਾ ਚੱਲਦਾ, ਸ਼ਰੇਆਮ
ਹੂੰ
ਸ਼ਰੇਆਮ ਜੋੜੇ ਆਉਂਦੇ ਆ,
ਚੱਲਦਾ।
ਹਾਂਜੀ।
ਸ਼ਰੇਆਮ ਜੋੜੇ ਆਉਂਦੇ ਆ, ਇੱਥੇ ਪ੍ਰੇਮੀ ਜੋੜੇ ਆਉਂਦੇ ਆ, ਸ਼ਰੇਆਮ ਗਲਤ ਕੰਮ ਹੁੰਦਾ ਆ, ਆਵਾਜ਼ਾਂ ਆਉਂਦੀਆਂ ਉੱਪਰ ਤੇ ਸਾਰਾ ਕੁਝ। ਸਾਡਾ ਤਾਂ ਜੀਣਾ ਦੁਰਭਰ ਹੋਇਆ ਪਿਆ ਏ। ਅਸੀਂ ਸਾਰਿਆਂ ਦਾ ਔਖਾ ਹੋਇਆ ਪਿਆ, ਸਾਰਿਆਂ ਦਾ, ਇਕੱਲੇ ਸਾਡਾ ਨਹੀਂ, ਸਭ ਦਾ ਹੀ ਹੋਇਆ ਪਿਆ ਏ।
ਮਤਲਬ ਘਰਾਂ ਦਾ ਤਾਂ ਰਹਿਣਾ ਤਾਂ ਬਹੁਤ ਔਖਾ ਹੋ ਜਾਂਦਾ ਇਹੋ ਜਿਹੇ।
ਜੇ ਅਸੀਂ ਇਹ ਗੱਲ ਕਹਿ ਰਹੇ ਹਾਂ, ਸਾਡੀ ਕੋਈ ਨਹੀਂ ਸੁਣਦਾ ਹੈਗਾ ਉੱਥੇ।
ਕਦੇ ਦਿਨ ਚ ਆਓ ਇੱਥੇ ਵੇਖ ਲਿਓ, ਤੜਕੇ ਅੱਠ ਵਜੇ ਤੋਂ ਜੋੜੇ ਆਉਣੇ ਸ਼ੁਰੂ ਹੋ ਜਾਂਦੇ ਆ।
ਹਾਂ,
ਇਹਦਾ ਇਹ ਆ ਵੀ ਚਾਹੇ ਰੇਪ ਕਰ ਲਓ, ਤੁਹਾਨੂੰ ਪੁਲਿਸ ਨਹੀਂ ਬੁਲਾਉਂਦੀ, ਖੁੱਲ੍ਹ ਆ ਜੀ ਪੂਰੀ।
ਇੰਨਾ ਇੰਨੀ ਖੁੱਲ੍ਹ ਹੈ। ਕੀ ਗੱਲ ਇੰਨੀ ਇੰਨੀ ਇਹਦੀ ਕੀ ਸ਼ੈ ਹੈ ਇੰਨੀ ਤਾਕਤ?
ਇਹ ਬਦਮਾਸ਼ ਬਣਿਆ ਹੋਇਆ ਹੈ, ਬਦਮਾਸ਼, ਪੂਰਾ ਬਦਮਾਸ਼ ਬਣਿਆ ਹੋਇਆ ਇਹ।
ਉਹ ਕਹਿੰਦਾ ਜੀ ਮੇਰਾ ਮਹੀਨਾ ਚੱਲਦਾ।
ਇਹ ਕਹਿੰਦਾ
ਇਹ ਕਹਿੰਦਾ ਮੇਰੀ ਸਾਰੀ ਪੁਲਿਸ ਮੇਰੀ ਮੁੱਠੀ ਵਿੱਚ ਆ, ਮੇਰਾ ਮਹੀਨਾ ਚੱਲਦਾ ਪੁਲਿਸ ਨਾਲ, ਕਹਿੰਦਾ ਮੇਰਾ।
ਐਂ ਕਹਿੰਦਾ
ਆਈਂ ਕਹਿ ਰਿਹਾ, ਸ਼ਰੇਆਮ ਕਹਿ ਰਿਹਾ ਇਹ।
ਕਹਿੰਦਾ ਹਾਂ, ਕਹਿੰਦਾ ਡਿਊਟੀ ਤੱਕ ਮਹੀਨਾ ਚੱਲਦਾ ਮੇਰਾ, ਲਾ
ਅੱਛਾ,
ਮਹੀਨਾ ਚੱਲਦਾ ਆ।
ਲਓ ਬਾਅਦ ਜਿੰਨੀ ਲੱਗਦੀ, ਮੈਂ ਕੋਈ ਨਹੀਂ ਕੋਈ ਨਹੀਂ ਕੁਛ ਕਰ ਸਕਦਾ।
ਕੋਈ ਨਹੀਂ ਕੁਛ।
ਹੁਣ ਸਾਨੂੰ ਤਾਂ ਜਿਉਣਾ ਦੁੱਬਰ ਹੋਇਆ ਪਿਆ ਭਰਾਵਾ। ਹ- ਅਜੇ ਸਗਾ ਐਸਐਚਓ ਸਾਨੂੰ ਕੋਈ ਨਹੀਂ ਸੁਣਾ, ਸਾਡਾ ਸਾਰਾ ਮਹੱਲਾ ਗਿਆ ਨਾਲ।
ਜੇ ਸਾਡੀ ਸੁਣਵਾਈ ਨਹੀਂ ਹੋਈ, ਅਸੀਂ ਤਾਂ ਉੱਥੇ ਸੜਕ ਉੱਪਰ ਮਿੱਟੀ ਦਾ ਤੇਲ ਪਾ ਕੇ ਸਾਰਾ ਪਰਿਵਾਰ ਅੱਗ ਲਾਊਗਾ ਅਸੀਂ, ਜੇ ਸਾਡੀ ਸੁਣਵਾਈ ਨਹੀਂ ਹੋਈ ਹੈਗੀ।
ਜੇ ਤੁਹਾਡੇ ਨਾਲ ਧੱਕਾ ਨਹੀਂ ਬੰਦ ਹੁੰਦਾ, ਤੁਸੀਂ ਆਹ
ਅਸੀਂ ਆਹ ਕੰਮ ਚੱਕੂਗੇ, ਅਸੀਂ ਸਭ ਦੇ ਸਾਹਮਣੇ ਚੱਕੂਗੇ ਅਸੀਂ, ਠੀਕ ਹੈ ਨਾ?
ਇਹਦੇ ਸਿਰ ਚੜ ਕੇ ਇਹਦੇ ਮਾਜਨ ਤੇ।
ਇਹਦੇ ਸਿਰ ਚੜ੍ਹ ਕੇ ਮਰੂ ਮਰੂਗੇ ਅਸੀਂ।
ਇੰਨਾ ਔਖੇ ਹੋਏ ਮੈਂ,
ਇੰਨੇ ਔਖੇ ਹੋਏ ਪਏ ਅਸੀਂ, ਸਾਡਾ ਜੀਣਾ ਦੁਰਭਰ ਹੋਇਆ ਪਿਆ ਇੱਥੇ।
ਇੰਨੇ ਕੁ ਔਖੇ ਆ ਜੀ,
ਨਾ ਅਸੀਂ ਰਹਿ ਸਕਦੇ, ਨਾ ਅਸੀਂ ਰੋਟੀ ਖਾ ਸਕਦੇ, ਨਾ ਅਸੀਂ ਪਰਿਵਾਰ ਵਿੱਚ ਇਕੱਠੇ ਬੈਠ ਸਕਦੇ ਆ।
ਦਿਨ ਛਿਪੇ ਤੋਂ ਬਾਅਦ ਮੈਂ ਆਪਦੀ ਵਾਈਫ ਨਾਲ ਬਾਜ਼ਾਰ ਨਹੀਂ ਜਾ ਸਕਦਾ ਜੀ,
ਮਤਲਬ ਇੰਨਾ ਇੰਨਾ ਇੰਨੀ ਦਹਿਸ਼ਤ ਹੈ।
ਦਹਿਸ਼ਤ ਹੈ ਜੀ।
ਹਾਂ, ਇਹਦਾ ਤਾਂ ਵਾ-
ਬਾਹਰ ਜਾ ਕੇ ਖੜ ਜਾਂਦਾ, ਨਿਕਲੋ, ਨਾਲ ਗੁੰਡੇ ਆ, ਨਾ ਪੁਲਿਸ ਵੈਰੀਫਾਈ ਕਰੀ ਆ, ਲਿਖ ਕੇ ਦਿੱਤਾ ਵਾ ਅਣਪਛਾਤੇ ਗਨਮੈਨ ਆ, ਪੁਲਿਸ ਵੈਰੀਫਾਈ ਕਰੇ।
ਹੂੰ ਹੂੰ ਹੂੰ
ਆਰਮ ਐਕਟ ਦੇ ਵਿੱਚ ਲਿਖਿਆ ਵਾ, ਜਿਹੜਾ ਆਰਮ ਐਕਟ ਹੈ, ਮੰਨ ਲਓ ਮੇਰੇ ਕੋਲ ਵੈਪਨ ਹੈ, ਮੈਨੂੰ ਇੱਕ ਬੰਦਾ ਦਾ ਜੇ ਮੈਂ ਗਨਮੈਨ ਹੀ ਰੱਖਣਾ ਹੈ, ਠੀਕ ਹੈ, ਮੈਨੂੰ ਡੀਸੀ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ।
ਹੂੰ ਹਾਂ ਹਾਂ, ਲੈਣੀ ਪੈਂਦੀ ਹੈ।
ਕੋਈ ਪਰਮਿਸ਼ਨ ਨਹੀਂ ਜੀ, ਕਦੇ ਕੋਈ ਗੰਨ ਚੱਕੀ ਫਿਰਦਾ, ਕੋਈ ਚੱਕੀ ਫਿਰਦਾ, ਸ਼ਰਮ ਧੱਕਾ ਵਾਧੂ
ਹੂੰ ਉਹ ਗੰਨ ਲਿਆ ਕੇ ਤੁਹਾਨੂੰ ਡਰਾਇਆ ਵੀ ਜਾਂਦਾ ਹੈ।
ਹਾਂ ਹਾਂ ਹਾਂ, ਸਾਨੂੰ ਡਰਾਇਆ ਜਾਂਦਾ ਗਾਣਾ ਲਿਆ ਕੇ।
ਜੀ। ਯਾਰ ਬਕਾਇਦਾ ਵੀਡੀਓ ਲੋ ਕੈਮਰੇ ਮੂਹਰੇ ਚਲਾਓ ਆਪਦੇ।
ਆ ਵੇਖੋ, ਆ ਦੇਖੋ, ਆ ਵਿੱਚ ਕਹਿ
ਮਤਲਬ ਇੱਕ ਤੁਸੀਂ ਔਰਤਾਂ ਹੈ, ਮਤਲਬ ਔਰਤਾਂ ਦੇ ਸਾਹਮਣੇ ਜਿਹੜਾ ਕੋਈ ਤੁਸੀਂ ਕਹਿ ਰਹੇ ਹੋ, ਜੇ ਇਹੋ ਜਿਹਾ ਕੁਝ ਹੁੰਦਾ ਔਰਤ, ਮਤਲਬ ਬਹੁਤ ਔਖਾ ਹੋ ਜਾਂਦਾ ਇਹੋ ਜਿਹੇ ਮਾਹੌਲ 'ਚ ਰਹਿਣਾ।
ਤੇ ਔਖਾ ਤਾਂ ਹੈ ਵੀਰੇ।
ਬਹੁਤ ਵੀਰੇ, ਬਹੁਤ ਜ਼ਿਆਦਾ ਅਸ਼ਲੀਲ ਹਰਕਤਾਂ ਕਰਦਾ, ਅਸੀਂ ਦੱਸ ਨਹੀਂ ਸਕਦੇ, ਸਾਨੂੰ ਦੱਸਣ ਲੱਗੇ ਸੰਗ ਆਉਂਦੀ ਆ, ਠੀਕ ਹੈ ਨਾ? ਲੇਕਿਨ ਇਹਨਾਂ ਨੂੰ ਕਰਨ ਲੱਗੇ ਕੋਈ ਸੰਗ ਨਹੀਂ ਹੁੰਦੀ ਹੈਗੀ।
ਤੁਸੀਂ ਕੰਪਲੇਂਟ ਦਿੱਤੀ, ਤੁਹਾਡੀ ਕੰਪਲੇਂਟ ਤੇ ਵੀ ਕਰ
ਕੰਪਲੇਂਟ ਸਾਨੂੰ ਕਿਸੇ ਦੀ ਨਹੀਂ ਸੁਣੀ। ਅਸੀਂ ਕੱਲੇ ਕੱਲੇ ਪਰ ਫੋਨ ਲਾ ਲਿਆ ਸੀ ਥਾਣੇ, ਉੱਥੇ ਵੀ ਇੱਕ ਸੌ ਬਾਰਾਂ ਪਰ ਵੀ ਲਾਇਆ ਸੀ, ਦਸ ਦਸ ਸੌ ਕੰਨ ਪਰ ਵੀ ਲਾਇਆ, ਕਿਸੇ ਨੇ ਨਹੀਂ ਸੁਣੀ ਹੈਗੀ ਸਾਡੀ।
ਉਹ ਕਹਿੰਦਾ ਤੁਹਾਡਾ ਕੀ ਲੱਗਦਾ?
ਆ ਲਓ ਜੀ, ਵੀਡੀਓ ਦੇਖ ਲਓ, ਆ ਲਓ ਜੀ, ਆ ਦਿਖਾ ਵੀਡੀਓ, ਇਹ ਦਿਖਾ ਸਕਦੇ ਹੋ।
ਮੈਂ ਕਿਹਾ ਸਾਡਾ ਲੱਗਦਾ ਸਾਲਾ। ਕਿ ਤੂੰ ਐਂ ਕਹੋ ਕਹਿੰਦੀ ਤੇ ਹੋਰ ਮੈਂ ਕੀ ਕਵਾਂ? ਮੈਂ ਕਿਹਾ ਆ ਵੇਖ ਲਓ, ਆ ਵੇਖ ਲਓ, ਇਹਦੇ ਐਡ ਕਰ
ਕੌਣ ਕਿਹਦੇ ਕੋਲ ਬੰਦੂਕ ਆ, ਕੌਣ ਕੀ ਕਰਦਾ, ਕੀ ਬੋਲਦਾ।
ਕੀ ਕਰਦਾ ਦੇਖ ਲਓ ਹੁਣ ਤੁਸੀਂ।
ਇਹ ਹੈ ਉਹ ਵਿਅਕਤੀ ਹੈ।
ਹਾਂਜੀ, ਨਾਲ ਗੰਨ ਮੈਨ ਆ ਜੀ, ਪਤਾ ਨਹੀਂ ਕੌਣ ਆ, ਕਿਹਦੀ ਗੰਨ ਹੈ।
ਹਾਂ ਹਾਂ ਹਾਂ,
ਪੁਲਿਸ ਗਿਆ ਵੈਰੀਫਾਈ ਕਰ ਲਓ ਵੀ ਗੰਨ ਘੱਟੋ ਘੱਟ ਕਿਹਦੀ ਆ, ਚੱਕੀ ਕੌਣ ਫਿਰਦਾ, ਲਾਇਸੈਂਸ ਕਿਹਦਾ, ਕੋਈ ਪਰਮਿਸ਼ਨ ਹੈਗੀ ਆ। ਕੱਲ ਨੂੰ ਸਾਡੇ ਕੋਈ ਗੋਲੀ ਮਾਰ ਕੇ ਨਾ ਗਏ, ਪਰਚਾ ਕਿਤੇ ਦੇਵਾਂ, ਕਿਹਦਾ ਨਾਂ ਲਵਾਂਗੇ?
ਜੇ ਸਾਡੇ ਕਿਸੇ ਦੇ ਹੀਮ ਕੀਮ ਹੋ ਗਈ, ਸਾਡਾ ਮੁਰਜਮ ਇਹ ਹੈ। ਮੇਰਾ ਪੁੱਤ ਬਾਹਰ ਨਹੀਂ ਜਾ ਸਕਦਾ ਤੇ ਤਾਂ ਭਲਾ ਹੁਣ ਮਾਰ ਦੇਣ, ਅਸੀਂ ਬੁੜੀਆਂ ਕੀ ਕਰਾਂਗੇ?
ਇੰਨਾ ਡਰ ਹੈ ਤੁਹਾਡੇ ਮਨ 'ਚ?
ਇੰਨਾ ਡਰ ਆ ਸਾਡੇ ਮਨ 'ਚ, ਅਸੀਂ ਤਾਂ ਬਾਹਰ ਨਹੀਂ ਨਿਕਲਣ ਦਿੰਦੇ ਇਹਨੂੰ।
ਤੁਹਾਡੇ ਘਰ 'ਚ ਇਹਨਾਂ ਤੋਂ ਬਿਨਾਂ ਹੋਰ ਬੰਦਾ ਕੌਣ ਹੈ?
ਬੰਦਾ ਕੌਣ? ਅਸੀਂ ਆ ਬਸ ਤਿੰਨੇ।
ਇਹੀ ਆ, ਅਸੀਂ ਤਿੰਨੇ ਜਾਣੇ ਆ, ਬੇਟਾ ਮੇਰਾ ਬਾਹਰ ਆ।
ਬੇਟਾ ਬਾਹਰ ਹੈ।
ਮੁੰਡਾ ਇਹਦਾ ਬਾਹਰ।
ਹਾਂਜੀ,
ਮਤਲਬ ਤੁਹਾਨੂੰ ਇਹ ਡਰ ਹੈ ਵੀ ਇਹਨਾਂ ਨੂੰ ਵੀ ਮਾਰ ਸਕਦੇ ਆ।
ਹਾਂ ਹਾਂ ਹਾਂ, ਇਹਨਾਂ ਨੂੰ ਮਾਰ ਸਕਦੇ, ਕਦੋਂ ਮਰਜ਼ੀ ਚੱਕ ਦੇਵੇ, ਜਦੋਂ ਗੁੰਡੇ ਆ ਉਹਦੇ ਨਾਲ, ਉਹ ਜਦੋਂ ਮਰਜ਼ੀ ਮਾਰ ਸਕਦਾ।
ਜਦੋਂ ਮਰਜੀ, ਜਦੋਂ ਮਰਜੀ। ਆ ਆ ਦੇਖੋ ਤੁਹਾਡੇ ਸਾਹਮਣੇ ਆ।
ਅਸੀਂ ਇਹ ਗੱਲ ਵੀ ਕਹੀ ਸੀਗੀ, ਸਭ ਤੋਂ ਪਹਿਲਾਂ ਅਸੀਂ ਦਰਖਾਸਤ ਦੇ ਕੇ ਆਏ ਸੀਗੇ। ਅਸੀਂ ਕਿਹਾ ਤੁਸੀਂ ਸਾਡੀ ਦਰਖਾਸਤ ਦਾ ਕੁਝ ਕੀਤਾ ਨਹੀਂ ਹੈਗਾ, ਠੀਕ ਹੈ ਨਾ, ਉਹਦੀ ਦਰਖਾਸਤ ਤੁਸੀਂ ਭੱਜੇ ਆਏ ਆ। ਕੋ ਪੁਲਿਸ ਵੀ ਸਾਰੀ ਨਾਲ ਮਿਲੀ ਹੋਈ ਹੈ ਇਹਦੇ ਕੋਈ, ਉਹ ਕਹਿੰਦੇ ਪੁਲਿਸ ਕੁਝ ਕਰੇ ਹੀ ਨਹੀਂ ਸਕਦੀ ਹੈਗੀ, ਸਾਰਾ ਧੱਕਾ ਚੱਲਦਾ ਇਹਨਾਂ ਦਾ।
ਹੂੰ।
ਇਹ ਸਾਨੂੰ ਆਦਾ ਵੀ ਮੇਰੇ ਮੇਰੀ ਤਾਂ ਪੁਲਿਸ ਮੇਰੀ ਮੁੱਠੀ 'ਚ ਆ, ਵੀ ਮੈਂ ਪੈਸੇ ਦਿੰਦਾ ਪੁਲਿਸ ਨੂੰ, ਪੁਲਿਸ ਕਿਵੇਂ ਆਊਗੀ?
ਮੇਰਾ ਤਾਂ ਕਹਿੰਦਾ ਉੱਪਰ ਤੱਕ ਮਹੀਨਾ ਜਾਂਦਾ ਏ।
ਅੱਛਾ, ਮਤਲਬ ਕੋਈ ਡਰ- ਤੁਹਾਡੇ ਕਹਿਣ ਦਾ ਮਤਲਬ ਕੋਈ ਡਰ ਹੈ ਨਹੀਂ?
ਹਾਂ, ਉੱਪਰ ਤੱਕ ਮਹੀਨਾ ਜਾਂਦਾ ਏ। ਕੋਈ ਡਰ ਨਹੀਂ ਹੈਗਾ ਇਹਨੂੰ, ਕੋਈ ਡਰ ਨਹੀਂ ਹੈਗਾ।
ਕੋਈ ਡਰ ਨਹੀਂ, ਕਿਸੇ ਦਾ ਡਰ ਨਹੀਂ ਆਦਾ ਮੈਨੂੰ।
ਦੇਖੋ ਜੀ, ਤੁਹਾਡਾ ਕੈਮਰਾ ਚੱਲ ਰਿਹਾ, ਮੈਂ ਥਾਣੇ ਫੋਨ ਲਾ ਲੈਣਾ, ਜੇ ਪੁਲਿਸ ਆ ਗਈ ਤਾਂ ਕਹਿ ਦਿਓ, ਚੈੱਕ ਕਰਨਾ ਤਾਂ ਵੀ ਕਰ ਸਕਦੇ ਹੋ।
ਮੈਂ ਜਿੰਦੇ ਮਾਰਦਾ ਮੈਨੂੰ ਤਾਂ ਨਹੀਂ ਕੋਈ ਚੱਕਦਾ।
ਅੱਛਾ, ਇ- ਇੰਨਾ ਇੰਨੀ ਹੈ, ਇੰਨੀ ਪ੍ਰਭਾਵ।
ਹਾਂ
ਮੈਂ ਹੀ ਤੁਹਾਡਾ ਕੈਮਰਾ ਚੱਲਦਾ, ਮੈਂ ਫੋਨ ਲਾ ਲੈਣਾ। ਜੇ ਪੁਲਿਸ
ਜਦੋਂ ਪੁਲਿਸ ਆਈ ਵੀ ਤੁਸੀਂ ਕਹਿੰਦੇ ਉਦੋਂ ਵੀ ਤੁਹਾਨੂੰ ਬੋਲ ਗਈ।
ਸਾਨੂੰ ਹੁਣ ਵੀ ਬੋਲੂ ਜੀ, ਤੁਸੀਂ
ਹਾਂ ਹਾਂ, ਸਾਨੂੰ ਹੀ ਬੋਲ ਗਏ।
ਹਾਂ।
ਕੈਮਰਾ ਪਾਸੇ ਕਰ ਲਓ, ਮੈਂ ਕਾਲ ਲਾ ਲੈਣਾ।
ਅੱਜ ਤੁਸੀਂ ਥਾਣੇ ਗਏ ਸੀ, ਕੀ ਵਾਪਰਿਆ ਉੱਥੇ?
ਗਏ ਸੀ ਐਸ ਐਚ ਨੇ ਮੇਰੇ ਐਡੀ ਕੁ ਬੇਇੱਜ਼ਤੀ ਕਰੀ ਜੀ, ਤੇ ਮੈਨੂੰ ਡੱਬ ਮਾਰਨ ਥਾਂ ਨਹੀਂ ਮਿਲਿਆ, ਐਡੀਆਂ ਭੈੜੀਆਂ ਗਾਲਾਂ ਕੱਢੀਆਂ।
ਹਾਂ। ਹੂੰ ਹੂੰ
ਦਰਖਾਸਤ ਸਾਡੀ ਕੀ ਹੈ ਵੀ ਸਾਡੇ ਗਲ ਪੈਂਦਾ, ਰਫਲਾਂ ਲੈ ਕੇ ਸਾਨੂੰ ਮਾਰਨਾ ਪੈਂਦਾ। ਚੱਕ ਕੇ ਕਹਿੰਦਾ ਤੁਸੀਂ ਥਾਂ ਵੇਚੀ, ਥਾਂ ਕਿਉਂ ਨਹੀਂ ਛੱਡਦੇ?
ਹੂੰ।
ਕਿੱਥੇ ਜਗ੍ਹਾ ਦਾ ਮਸਲਾ, ਕੋਰਟ ਕੇਸ ਆ, ਮੇਰੇ ਕੋਲ ਸਟੇ ਆ। ਪੁਲਿਸ ਨੂੰ ਕਦੋਂ ਅਧਿਕਾਰ ਮਿਲ ਗਿਆ ਵੀ ਉਹ ਜਗ੍ਹਾ ਛਡਾ ਦੇਵੇ?
ਸਟੇ ਹੋਣ ਦੇ ਬਾਵਜੂਦ ਵੀ ਪੁਲਿਸ ਕਹਿੰਦੀ ਛੱਡੋ ਹੈ।
ਹਾਂ, ਇਸ ਵਾਰ ਛੱਡੋ,
ਹਾਂ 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 ਹਾਂ, ਉਹ ਵੀ ਕਹਿੰਦੇ ਆ।
ਹੂੰ।
ਕਹਿੰਦਾ ਨਹੀਂ ਤੇਰੇ ਤੇ ਪਰਚਾ ਦੇਊਂਗਾ। ਹੁਣ ਮੈਂ ਕਹਿ ਨਹੀਂ ਸਕਦਾ, ਮੈਂ ਮੇਰੇ ਕੋਲ ਵੀ ਡੰਡਾ ਪਾ ਕੇ ਕਰਾਉਂਗਾ ਸਾਰਾ ਕੁਝ ਇੱਥੋਂ।
ਅੱਛਾ, ਇੱਥੋਂ ਤੱਕ ਵੀ ਕਹਿ।
ਹਾਂ ਹਾਂ ਹਾਂ,
ਹਾਂਜੀ, ਹੁਣ ਦੱਸੋ ਅਸੀਂ ਕਿੱਥੇ ਜਾਈਏ?
ਵੀ ਅਸੀਂ ਘਰ ਛੱਡ ਕੇ ਜਾਈਏ ਕਿੱਥੇ?
ਸ਼ਹਿਰ ਦੇ ਵਸਨੀਕ ਆ
ਨਾ ਅਸੀਂ ਗਰੀਬ ਬੰਦੇ ਘਰ ਪਾਉਣ ਜੋਗੇ, ਨਾ ਅਸੀਂ ਕਿਰਾਇਆ ਦੇਣ ਜੋਗੇ, ਜਿਹੜੇ ਅਸੀਂ ਜਿੱਥੇ ਜਾ ਵੜ ਗਏ।
ਬਿਲਕੁਲ, ਆਪਦਾ ਆਪਦਾ ਘਰ ਛੱਡਣ ਨੂੰ ਮਜਬੂਰ ਕਰੀ ਜਾਂਦੇ ਆ।
ਹਾਂ, ਮਜਬੂਰ ਕਰਦੇ ਆ ਸਾਨੂੰ।
ਬਾਈ, ਚਾਰ ਕਿੱਲੇ ਜ਼ਮੀਨ ਆ ਯਾਰ, ਕੀ ਕਰ ਲਈਏ ਅਸੀਂ? ਮੁੰਡਾ ਬਾਹਰ ਭੇਜਿਆ ਸੀ, ਮਹਾਂ ਹੁਣ ਕਰਜ਼ਾ ਲਾਇਆ, ਕੀ ਕਰੀਏ ਦੱਸੋ ਅਸੀਂ?
ਹੂੰ। ਜਿਵੇਂ ਤੁਸੀਂ ਕਹਿੰਦੇ ਤੁਹਾਡੇ ਵੀ ਡਿਊਟੀ ਤੇ ਜਾਣਾ ਕਹਿੰਦੇ ਸੀ ਔਖਾ।
ਹਾਂ ਹਾਂ,
ਸਾਡਾ ਜੋ ਮੈਂ ਡਿਊਟੀ ਤੇ ਜਾਂਦੀ ਆ, ਮੈਂ ਤਾਂ ਬਾਹਰ ਨਹੀਂ ਨਿਕਲ ਸਕਦੀ, ਜਦੇ ਮੂਹਰੇ ਖੜ ਜਾਂਦਾ ਏ। ਸਾਨੂੰ ਤਾਂ ਡਰ ਹੋਇਆ ਪਿਆ ਵੀ ਹਾਂ ਕਈ ਵਾਰੀ ਕੁਛ ਵੀ ਕਰ ਸਕਦਾ, ਇਹਦਾ ਕੋਈ ਪਤਾ ਨਹੀਂ ਹੈਗਾ, ਜਿਹੜਾ ਬਦਮਾਸ਼ ਇਹ ਹੋ ਗਿਆ ਉਹ ਕੁਝ ਕਿਤੇ ਵੀ ਹੱਥ ਪਾ ਸਕਦਾ ਏ, ਠੀਕ ਹੈ ਨਾ। ਸਾਡਾ ਤਾਂ ਅਸੀਂ ਤਾਂ ਪਹਿਲਾਂ ਸੋਚਦੇ ਹਾਂ ਸੌ ਵਾਰੀ ਵੀ ਬਾਹਰ ਜਾਈਏ ਕਿ ਨਾ ਜਾਈਏ। ਇੰਨਾ ਸਾਡਾ ਇਹਨਾਂ ਵੀ ਜੀਣਾ ਦੁਰਭਰ ਕੀਤਾ ਪਿਆ ਬਾਹਰ ਨਿਕਲਣਾ।
ਮਤਲਬ ਅ, ਤੁਸੀਂ ਅ, ਔਰਤਾਂ ਵੀ ਸ਼ਿਕਾਇਤ ਦੇ ਚੁੱਕੀਆਂ, ਤੁਸੀਂ ਵੀ ਦੇ ਚੁੱਕੀਆਂ, ਫਿਰ ਵੀ
ਸਾਰੇ ਸਾਰੇ ਕੋਈ ਨਹੀਂ ਆ, ਕੋਈ ਸੁਣਵਾਈ ਨਹੀਂ ਕਰਦੀ ਪੁਲਿਸ, ਕੋਈ ਸੁਣਵਾਈ ਨਹੀਂ ਕਰਦੀ।
ਕੋਈ ਸੁਣਵਾਈ ਨਹੀਂ ਹੈਗੀ ਵੀਰੇ, ਕੋਈ ਸੁਣਵਾਈ ਨਹੀਂ, ਅਸੀਂ ਤਾਂ ਬਹੁਤ ਫਿਰ ਲਏ।
ਐਡੀ ਮਰੀ ਸਰਕਾਰ ਆ ਗਈ, ਕੋਈ ਨਹੀਂ ਸੁਣਵਾਈ ਕਰਦੀ।
ਹਾਂ,
ਤੁਹਾਡੇ ਤਾਂ ਹਲਕੇ ਦੇ ਸਪੀਕਰ ਸਾਹਿਬ ਆ, ਇਹਨਾਂ ਨੇ ਵੀ ਕੋਈ ਐਂ-
ਕੋਈ ਸਪੀਕਰ ਤੱਕ ਵੀ ਜਾਏ ਅਸੀਂ, ਸਪੀਕਰ ਵੀ ਸਭ ਰਲੇ ਹੋਏ ਆ
ਸਪੀਕਰ ਵੀ ਇਹਨਾਂ ਬੰਨੀ ਹੈ, ਸਪੀਕਰ ਵੀ ਸਪੀਕਰ ਕੋਲੇ ਵੀ ਜਾਇਆ ਏ ਸਪੀਕਰ ਵੀ।
ਜਾਇਆ ਸਪੀਕਰ ਕੋਲ ਵੀ?
ਬਾਈ, ਜਾਏ ਸਾਰੇ।
ਹਾਂ ਹਾਂ, ਉਹ ਵੀ ਜਾਏ, ਉਹ ਵੀ ਇਹਨਾਂ ਬੰਨੀ ਹੈ, ਇਹਦੇ ਬੰਨੀ ਹੈ।
ਮਤਲਬ ਤੁਸੀਂ ਕਿਆ ਤੁਹਾਡੇ ਕਹਿਣ ਦਾ ਮਤਲਬ ਤਕੜੇ ਦੇ ਸਾਰੇ
ਆ ਤਕੜੇ ਦੇ ਸਾਰੇ, ਮਾੜੇ ਨੂੰ ਕੋਈ ਨਹੀਂ ਪੁੱਛਦਾ।
ਬਾਈ ਤਗੜੇ ਦਾ ਸੱਤੀ ਵੀ ਸੌ, ਉਹ ਗੱਲ ਹੋਈ ਪਈ ਆ।
ਉਹ ਗੱਲ ਸੱਚੀ ਆ। ਹੁਣ ਬੰਦਾ ਵੀ ਪੁਰਾਣੀਆਂ ਗੱਲਾਂ ਕਿ ਬੁੜਿਆ ਜੀ ਸ- ਸ- ਕਹਿੰਦਾ ਸੱਤੀ ਵੀ ਸੌ ਹੈ, ਇਹਦਾ ਸੱਤੀ ਵੀ ਸੌ ਹੈ।
ਜਿਹਦੀ ਲਾਚੀ ਉਹਦੀ ਮੱਝ, ਉਹਦਾ ਰੁਪਈਆ ਕਰ ਲਓ, ਕੀ ਕਰ ਲਓਗੇ? ਸਾਡੇ ਕੋਲੇ ਬਾਈ ਰੁਪਈਏ ਹੈ ਨਹੀਂ।
ਤੇ ਸਾਡੇ ਕੋਲ ਤਾਂ ਰੁਪਈਏ ਕਿਸੇ ਨੂੰ ਦੇਣ ਨੂੰ ਹੈ ਨਹੀਂ ਭਰਾਵਾ, ਅਸੀਂ ਤਾਂ ਆਪਦਾ ਜਗਰਾ ਜਾਂ ਮਜ਼ਾ ਕਰਦੇ।
ਸਾਡੇ ਤਾਂ ਰਸੋਈ ਵੇਖ ਲਓ, ਮੂੰਗੀ ਮਸਰੀ ਬਣੀ ਹੋਊਗੀ, ਜੇ ਬਣੀ ਹੋਈ ਤਾਂ ਅੱਵਲ ਤਾਂ ਸ਼ਾਇਦ ਚਟਨੀ ਕੁੱਟੀ ਹੋਊਗੀ। ਸਾਡੇ ਤਾਂ ਆਹ ਹਾਲਾਤ ਹੈ।
ਤੇ ਫਿਰ ਅਸੀਂ ਇਹਨੂੰ ਕਿੱਥੋਂ ਦੇਗੇ?
ਵਿਹੜੇ ਵਿੱਚ ਬੈਠ ਕੇ ਅਸੀਂ ਨਾ ਅਸੀਂ ਖਾ ਸਕਦੇ, ਨਾ ਸਾਡਾ ਪਰਿਵਾਰ ਇਕੱਠਾ ਬੈਠ ਸਕਦਾ ਏ, ਨਾ ਮੈਂ ਕੰਮ ਕਰ ਸਕਦੀ ਹਾਂ, ਕਿਉਂਕਿ ਚੌਵੀ ਘੰਟੇ ਉੱਪਰ ਗਲਤ ਹਰਕਤਾਂ ਹੋ ਰਹੀਆਂ ਏ।
ਕੈਮਰੇ ਲੱਗੇ ਆ ਜੀ, ਚੈੱਕ ਕਰ ਸਕਦੇ ਹੋ। ਪਿਛਲੇ ਇੱਕ ਮਹੀਨੇ ਤੋਂ ਸਾਡਾ ਟੱਬਰ ਵੀਹ ਮਿੰਟ ਵੀ ਇੱਥੇ ਇਕੱਠਾ ਬਹਿ ਸਕਦਾ ਹੋਵੇ। ਉਹ ਸਾਹਮਣੇ ਬਾਰੀ ਖੁੱਲੀ ਆ,
ਇਹ ਇਸ ਉੱਤੇ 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 ਫਿਰ
ਕੋਈ ਪੜ ਕੋਈ
ਉੱਥੇ ਵੀਡੀਓਗ੍ਰਾਫੀ
ਐਂ ਕਰਦੇ ਉੱਤੇ ਜਾ ਕੇ।
ਪਰਦਾ ਨਹੀਂ, ਸ਼ੀਸ਼ੇ ਸ਼ਰੇਆਮ ਖੁੱਲੇ ਹੁੰਨੇ ਆ, ਪਰਦੇ ਖੁੱਲੇ ਹੁੰਨੇ ਆ। ਚੌਵੀ ਘੰਟੇ ਬੰਦਾ ਇੱਧਰ ਨੂੰ ਦੇਖੀ ਜਾਵੇ ਕਿ ਕੀ ਬੰਦਾ, ਬੁੜੀ ਕੀ ਕੰਮ ਕਰ ਲੂਗੀ, ਠੀਕ ਹੈ ਨਾ?
ਕਦੇ ਤਾਂ ਚੜ ਜਾਣਾ
ਫਿਰ ਗਲਤ ਅਸ਼ਲੀਲ ਹਰਕਤਾਂ ਕਰਨੀਆਂ ਇਹਨਾਂ ਨੇ, ਠੀਕ ਹੈ ਨਾ?
ਕੋਠੇ ਚੜ ਕੇ।
ਕੋਠੇ ਤੇ ਵੀ ਚੜ ਜਾਂਦੇ, ਬਾਰੀਆਂ ਵਿੱਚ ਝਾਕੀ ਜਾਂਦੇ ਆ। ਗਲਤ ਗੱਲ ਆ ਨਾ ਇਹ।
ਐਸਐਸਪੀ ਵੀ ਆਪਣੇ ਔਰਤ ਨੇ, ਤੁਸੀਂ ਕਹਿਣਾ ਚਾਹੋਗੇ ਵੀ ਔਰਤ ਦਾ ਦੁੱਖ ਸੁਣਨ ਨੂੰ ਆ ਕੇ ਉਹ?
ਅਸੀਂ ਤਾਂ ਕਹਿੰਦੇ ਆ ਵੀ ਸਾਡਾ ਸੁਣੇ ਆ ਕੇ, ਨਾਲੇ ਦੇਖੇ ਸਾਡੇ ਸਾਰਾ ਕੁਝ, ਠੀਕ ਹੈ ਨਾ?
ਹੂੰ
ਦੇਖੇ ਵੀ ਹਾਂ ਇੱਥੇ ਕਿੰਨੀ ਕੁ ਬੰਦਾ।
ਬਾਈ ਜੀ ਪ੍ਰਸ਼ਾਸਨ ਦੀ ਵੀ ਸੁਣ ਲਓ, ਐਸਐਸਪੀ ਸਾਹਿਬ ਦੇ ਵੀ ਗਏ ਸੀ, ਸਾਨੂੰ ਉਹਨਾਂ ਦੇ ਪੇਸ਼ ਹੀ ਨਹੀਂ ਹੋਣ ਦਿੱਤਾ ਤੇ ਇੱਕ ਐਸਪੀ ਦੇ ਪੇਸ਼ ਕਰਤਾ, ਉਹਨੇ ਡੀਐਸਪੀ ਸੀਟ ਕੋਟਕਪੂਰੇ ਨੂੰ ਮਾਰਕ ਕਰਤੀ।
ਹੂੰ ਹੂੰ
ਆਹ ਦੇਖੋ ਐਪਲੀਕੇਸ਼ਨ
ਦਿੱਤੀ ਵੀ ਹੈ।
ਦਿੱਤੀ ਵੀ ਹੈ, ਡੇਟ ਪਾਈ ਹੋਈ ਹੈ।
ਹੂੰ ਹੂੰ
ਇਹ ਤਾਂ ਕਾਵਾਂ ਨੂੰ ਕੁੱਤੀ ਘੜੀਸਦੀ ਆ, ਕੋਈ ਨਹੀਂ ਬਾਈ ਪੁੱਛਦਾ।
ਕੋਈ ਨਹੀਂ ਸੁਣਦਾ।
ਇਹ ਤਾਂ ਸਾਨੂੰ ਤਾਂ ਇਹ ਲੱਗਦਾ ਵੀ ਜਾਂ ਤਾਂ ਮਰ ਜਾਈਏ ਤੇ ਜਾਂ ਥਾਂ ਛੱਡ ਕੇ ਇੱਥੋਂ ਸ਼ਹਿਰ ਹੀ ਛੱਡ ਜਾਈਏ, ਸ਼ਾਇਦ ਸਾਡੀ ਜਾਨ ਬਚ ਜੇ।
ਸ਼ਹਿਰ ਛੁੱਟਣ ਵਾਲਾ ਹਾਲ ਹੋਏ ਪਿਆ।
ਹਾਂ,
ਬਾਈ ਛੱਡਣਾ ਪੈਣਾ ਬਾਈ, ਇਹਦੋਂ ਹਾਲ ਹੀ ਕੋਈ ਨਹੀਂ ਰਹਿ ਗਿਆ।
ਜੀ ਕਰਦਾ ਛੱਡਣ ਨੂੰ?
ਛੱਡਣੇ ਨੂੰ ਕਿਹਦਾ ਜੀ, ਸ- ਸ- ਆਪਣੇ ਇੰਨੇ ਸਾਲ ਹੋ ਗਏ ਰਹਿੰਦੇ ਨੂੰ ਘਰ, ਕਿਹਦਾ ਛੱਡਣੇ ਨੂੰ ਜੀ ਕਰਦਾ ਏ? ਲੇਕਿਨ ਜੇ ਇਹੀ ਕੁਛ ਰਿਹਾ ਨਾ, ਫਿਰ ਹੋ ਸਕਦਾ ਸਾਨੂੰ ਛੱਡਣਾ ਹੀ ਪੈ ਜਾਵੇ, ਠੀਕ ਹੈ ਨਾ? ਜੇ ਕੋਈ ਸੁਣਵਾਈ ਨਹੀਂ, ਕਹਿਣੇ ਦੀਆਂ ਗੱਲਾਂ ਇਹ ਸਭ।
ਸਰਕਾਰ ਤਾਂ ਕਹਿੰਦੀ ਸੁਣਵਾਈ ਹੁੰਦੀ ਹੈ ਲੋਕਾਂ ਦੀ ਤੁਹਾਡੀ।
ਝੂਠੀ ਸਰਕਾਰ ਆ, ਝੂਠਾਂ ਦੀ ਸਰਕਾਰ ਹੈ, ਪੈਸੇ ਦੀ ਸਰ, ਪੈਸੇ ਦੇ ਆ ਸਭ।
ਠੀਕ ਹੈ, ਕੋਈ ਸੁਣਵਾਈ ਨਹੀਂ ਹੈਗੀ ਇੱਥੇ।
ਕੋਈ ਨਹੀਂ ਕਿਸੇ ਦੀ ਸੁਣਦਾ, ਕੋਈ ਨਹੀਂ ਸੁਣਦਾ ਕਿਸੇ ਦੀ। ਜਿੱਧਰ ਨੂੰ ਪੈਸਾ ਤੱਕਦਾ ਇਹ ਇਹ ਆਦਾ ਮੇਰੇ ਕੋਲ ਤਾਂ
ਦੇਖੋ ਜੀ, ਇੱਕ ਮੈਂ ਮੇਨ ਗੱਲ ਕਰਨੀ ਚਾਹਣਾ ਹੈ ਵੀ ਦਰਖਾਸਤ ਤਾਂ ਹੋਵੇ ਲੜਾਈ ਝਗੜੇ ਦੀ, ਕੁੱਟ ਮਾਰਦੀ, ਗਾਲਾਂ ਦੀ, ਰਫਲਾਂ ਚੱਕ ਕੇ ਬੰਦੇ ਨੂੰ ਮਾਰਨ ਦੀ, ਤੇ ਐਸਐਚਓ ਕਹੇ ਤੂੰ ਜਗ੍ਹਾ ਛੱਡ, ਹੋਵੇ ਕੋਰਟ ਕੇਸ, ਇਹ ਕਿਤੇ ਗੱਲ ਤੁਕ ਬਣਦੀ ਆ?
ਹਾਂ, ਠੀਕ ਹੈ, ਹਾਂ ਹੂੰ ਹਾਂ ਹੂੰ
ਤੁਸੀਂ ਪੜ੍ਹੇ ਲਿਖੇ ਹੋ, ਅੱਜ ਤੱਕ ਪੁਲਿਸ ਨੇ ਕਿੰਨੇ ਕਬਜ਼ੇ ਦਵਾਏ ਜਿਹੜਾ ਕੋਰਟ 'ਚ ਕੇਸ ਚੱਲਦਾ ਹੋਵੇ?
ਕਿੰਨੀ ਤਰੀਕ ਨੂੰ ਸਟੇ ਦਿੱਤਾ ਕੋਰਟ ਨੇ? ਕਿੰਨੀ ਤਰੀਕ ਨੂੰ ਰਹਿ ਲਿਖੀ ਇਹਦੇ ਤੇ?
ਆਹ ਲਓ ਜੀ।
ਹੂੰ ਪੰਜ ਗਿਆਰਾਂ ਦੋ ਹਜ਼ਾਰ ਚੌਵੀ ਹੈ, ਇਸੇ ਮਹੀਨੇ।
ਹਾਂਜੀ, ਇਹ ਸਟੇ ਹੋਇਆ ਜੀ।
ਠੀਕ ਹੈ।
ਤੇ ਐਸਐਚਓ ਕਹਿੰਦਾ ਤੂੰ ਜਗ੍ਹਾ ਛੱਡ, ਨਹੀਂ ਤਾਂ ਮੈਂ ਪਰਚਾ ਦੇਣਾ ਤੁਹਾਨੂੰ, ਦੇਣਾ ਤੈਨੂੰ।
ਇਹ ਤਾਂ ਤੈਨੂੰ ਤਾਂ ਨਿਕਲ ਨਹੀਂ ਦੇਣਾ। ਉਹ ਕਹਿੰਦੇ ਸੁਣ ਦੇਣਾ, ਬ- ਬਾਹਰ ਆਉਣ ਨੂੰ ਤਰਸੇਗਾ।
ਤੇ ਅੱਜ ਮੈਂ
ਉਹ ਕਹਿੰਦਾ ਉਹ ਕਹਿੰਦਾ ਬਾਹਰ ਆਉਣ ਨੂੰ ਤਰਸੇਗਾ ਤੂੰ।
ਬਹਾਨੇ ਲਾ ਕੇ ਮਸਾਂ ਥਾਣੇ ਚੋਂ ਨਿਕਲ ਕੇ ਆਇਆ ਜੀ ਮੈਂ, ਤੈਨੂੰ ਹੋ ਸਕਦਾ ਮੈਨੂੰ ਬਾਈ ਲੈਂਦਾ।
ਆ ਆ ਸਾਡੇ ਅ- ਅਸੀਂ ਤੈਨੂੰ ਬਾਹਰ ਨਹੀਂ ਜਾਣ ਦੇ ਵੀ ਜੇ ਇਹਨਾਂ ਨੇ।
ਸ਼ਰੇਆਮ ਉਹ ਗਾਲਾਂ ਕੱਢ ਕੇ ਗਿਆ, ਸਾਰਾ ਮੁਹੱਲਾ ਸਾਡਾ ਸੁਣ ਰਿਹਾ ਏ, ਨਾਲੇ ਕਹਿ ਵੀ ਰਿਹਾ ਵੀ ਹਾਂ ਇਹਨੇ ਕੱਢੀਆਂ ਏ, ਲੇਕਿਨ ਫਿਰ ਵੀ ਥਾਣੇ ਵਾਲੇ ਮਤਲਬ ਪੁਲਿਸ ਵਾਲੇ ਮੰਨਣ ਵਾਸਤੇ ਤਿਆਰ ਨਹੀਂ ਹੈਗੇ। ਕਹਿੰਦੇ ਨਹੀਂ ਤੁਸੀਂ ਗਲਤ ਆ, ਤੁਸੀਂ ਕੱਢੀਆਂ ਉਹਨੂੰ ਗਾਲਾਂ। ਹੁਣ ਇਸ ਤੋਂ ਉੱਪਰ ਮੁਹੱਲੇ ਦੇ ਉੱਪਰ ਹੋਰ ਕੀ ਪ੍ਰੂਫ ਹੋ ਸਕਦਾ ਏ?
ਬਹੁਤੀ ਗੱਲ ਛੱਡੋ ਜੀ, ਮੈਂ ਤਾਂ ਇੱਕ ਛੋਟੀ ਗੱਲ ਕਹਿਣੀ ਚਾਹਣਾ ਹੈ। ਪੁਲਿਸ ਪ੍ਰਸ਼ਾਸਨ ਚਾਹਵੇ, ਇੱਕ ਸੀਆਈਡੀ ਮਹਿਕਮਾ ਹੁੰਦਾ ਸਾਡਾ, ਬੜੇ ਗੁਪਚਾਰ ਹੁੰਦੇ, ਬੜੀ ਉਹ ਡੂੰਘੀ ਕੱਢ ਕੱਢ ਲਿਆਉਂਦੇ ਆ, ਕਿਉਂਕਿ ਇੱਕ ਸੀਆਈਡੀ ਵਰਕਰ ਨੂੰ ਪੁੱਛ ਲੈਣਾ ਵੀ ਇੱਥੇ ਚੱਲਦਾ ਕੀ ਆ, ਹੋਇਆ ਕੀ ਆ। ਅਗਰ ਉਹਦੀ ਰਿਪੋਰਟ ਮੇਰੇ ਅਗੇਂਸਟ ਆ ਜੇ, ਮੈਂ ਨਾ ਜੋ ਮਰਜ਼ੀ ਪੁਲਿਸ ਬਣਦਾ ਮੇਰੇ ਤੇ ਪਰਚਾ ਦੇ ਦੇ, ਮੈਂ ਹੱਥ ਜੋੜ ਕੇ ਸਰੈਂਡਰ ਕਰੂੰਗਾ।
ਬਿਲਕੁਲ।
ਤੇ ਜੇ ਹਾਂ ਉਹ ਇਹਦੇ ਐਂਟੀ ਜਾਂਦੀ ਆ, ਸਾਡੇ ਮੂਰੇ ਭੱਲੇ ਚੋਂ, ਆਂਢ ਗੁਆਂਢ ਚੋਂ, ਪੂਰੀ ਮਾਰਕੀਟ ਚੋਂ ਪੁੱਛ ਲੈਣ ਇੱਥੇ ਹੁੰਦਾ ਕੀ ਆ।
ਹੂੰ
ਜੂਆ ਬਾਈ ਨਹੀਂ ਚੱਲਦੀ, ਜਨਾਨੀ ਬਾਈ ਨਹੀਂ ਚੱਲਦੀ, ਦੇਹ ਵਪਾਰ ਨਹੀਂ ਚੱਲਦਾ, ਕੀ ਨਹੀਂ ਚੱਲਦਾ ਇੱਥੇ?
ਹੂੰ ਸ਼ਰੇਆਮ ਚੱਲਦਾ।
ਸ਼ਰੇਆਮ ਚੱਲਦਾ ਜੀ।
ਸ਼ਰੇਆਮ ਆ ਭਰਾਵਾ, ਸ਼ਰੇਆਮ ਆ।
ਪੱਚੀ ਸੌ ਰੁਪਈਆ ਕਿਰਾਇਆ ਦਾ ਲੈਂਦਾ ਕਮਰੇ ਦਾ, ਕਹਿੰਦਾ ਜੋ ਮਰਜ਼ੀ ਕਰੋ।
ਇੱਕ ਪਰਸਨਲ ਬੰਦਾ ਚੌਵੀ ਘੰਟੇ ਰਫਲ ਲੈ ਕੇ ਉੱਪਰ ਬੈਠਿਆ ਹੁੰਦਾ ਬਾਰੀ ਦੇ ਵਿੱਚ ਇਹਦਾ, ਚੌਵੀ ਘੰਟੇ ਵੀ ਇੱਥੇ ਕੀ ਹੋ ਰਿਹਾ ਕੀ ਨਹੀਂ।
ਹੂੰ ਤੁਹਾਡੇ ਘਰ ਤੇ ਸੀਆਈਡੀ ਰੱਖੀ ਜਾਂਦੀ।
ਪੂਰੀ ਸੀ I D ਪੂਰੀ ਉੱਪਰ ਤੋਂ ਐਨ ਸਾਹਮਣੇ ਉਹ ਚੌਵੀ ਘੰਟੇ
ਆ ਸਾਹਮਣੇ ਤੁਹਾਨੂੰ ਬਾਰੀ ਇੱਕ ਤਾਂ ਲਾਈਟ ਜਗਦੀ ਦਿਖਦੀ
ਆ
ਬਾਰੀ ਖੁੱਲੀ ਹੁੰਦੀ
ਹੋਊਗੀ,
ਆ ਆ ਵੇਖ, ਆ ਆ ਬਾਰੀ ਚ ਬੈਠਾ ਹੁੰਦਾ।
ਆ, ਹੁਣ ਬੰਦ ਕੀਤੀ ਹੋਈ ਆ।
ਆ ਵੇਖ, ਆ ਵੇ ਲਾਈਟ ਹੈਗੀ ਵਿੱਚ ਇਹਦੇ ਜਗਦੀ ਐ ਐਸ ਚ ਇੱਥੇ ਆਵੇ, ਇੱਥੇ ਪੱਕਾ ਹੀ ਬੈਠਾ ਹੁੰਦਾ ਦਿਨੇ ਰਾਤ।
ਹਾਂ, ਚੌਵੀ ਘੰਟੇ ਇੱਥੇ ਇੱਕ ਬੰਦਾ ਪੱਕਾ ਹੀ ਹੁੰਦਾ ਹੈ ਜੀ। ਹਾਂ, ਪੱਕਾ ਹੀ ਬੈਠਾ ਹੁੰਦਾ ਏ।
ਆ ਵੇਖ, ਜੇ ਬਾਰੀ ਖੁੱਲੀ ਹੋਣੀ ਆ, ਪਰਦਾ ਲਾਇਆ ਹੀ ਨਹੀਂ ਹੋਣਾ ਨੇ।
ਸਾਨੂੰ ਤਾਂ ਨਹੀਂ ਪਤਾ ਵੀ ਕੌਣ ਸਾਲਾ ਕੋਈ ਸਾਡੇ ਗੋਲੀ ਮਾਰ ਜੇ, ਕੀ ਕਰ ਲਾਂਗੇ ਅਸੀਂ।
ਹਾਂ, ਸਾਡੇ ਤਾਂ ਕੋਈ ਗੋਲੀ ਮਾਰ ਜੇ, ਸਾਨੂੰ ਕੀ ਪਤਾ ਇੱਥੇ ਕੌਣ ਹੈ।
ਹੁਣ ਮਾਤਾ ਤੁਹਾਡੀ ਮੰਗ ਕੀ ਹੈ?
ਹੁਣ ਸਾ- ਸਾਡੀ ਮੰਗ ਇਹ ਆ ਵੀ ਸਾਡੀ ਪ੍ਰਸ਼ਾਸਨ ਸੁਣੇ ਸਾਡੀ ਕੋਈ ਗੱਲ, ਸ- ਸ- ਸਾਨੂੰ ਸ- ਸਾਸ ਮਿਲਣਾ ਚਾਹੀਦਾ, ਸਾਡੇ ਹੱਕ ਮਿਲਣਾ ਚਾਹੀਦਾ ਸਾਨੂੰ ਆਪਦਾ।
ਸਾਡੇ ਲਈ ਇਨਸਾਫ ਮਿਲਣਾ ਚਾਹੀਦਾ ਹੈ।
ਠੀਕ ਹੈ।
ਅਸੀਂ ਕਿਸੇ ਦਾ ਕੁਝ ਨਹੀਂ ਮੰਗਦੇ। ਅਸੀਂ ਕਹਿੰਦੇ ਵੀ ਅ- ਅ- ਜੋ- ਜੋ-
ਉਹ ਜੋ ਬਣਦੀ ਕਾਰਵਾਈ ਪੁਲਿਸ ਪ੍ਰਸ਼ਾਸਨ ਕਰੇ ਨਾ। ਬੰਦਾ ਸਾਡੇ ਬਾਹਰ ਦਾ ਵੀਡੀਓ ਤੁਹਾਨੂੰ ਦਿਖਾਤੀ, ਪੁਲਿਸ ਮੰਨਦੀ ਨਹੀਂ।
ਹੂੰ ਹੂੰ
ਉਹ ਨਹੀਂ ਤੁਸੀਂ ਗੰਨ ਲੈ ਕੇ ਜਾਂਦੇ ਹੋ।
ਹੂੰ ਹੂੰ ਹੂੰ
ਮੇਰੇ ਕੋਲ ਲਾਇਸੈਂਸ ਵੀ ਆਪਣਾ ਹੈ, ਮੈਂ ਸ਼ੂਟਰ ਹਾਂ, ਆਲ ਇੰਡੀਆ ਰਾਈਫਲ ਐਸੋਸੀਏਸ਼ਨ ਦਾ ਮੈਂਬਰ ਹਾਂ, ਮੇਰੇ ਕੋਲ ਕਾਰਡ ਹੈ, ਤੁਹਾਨੂੰ ਦਿਖਾ ਸਕਦਾ ਮੈਂ।
ਹੂੰ
ਮੇਰੀ ਗੇਮ ਹੈ, ਮੈਂ ਖੇਡਦਾ।
ਅਸੀਂ ਬਾਹਰ ਨਹੀਂ ਕੱਢ ਸਕਦੇ, ਇਹ ਸ਼ਰੇਆਮ ਘੁੰਮ ਰਿਹਾ ਏ, ਇਹ ਸ਼ਰੇਆਮ ਚੱਕ ਕੇ ਘੁੰਮੀ ਜਾਂਦਾ ਏ।
ਮੰਨ ਲਓ ਮੈਂ ਇੱਥੇ ਆਪਦੀ ਰਾਈਫਲ ਸਾਫ਼ ਕਰ ਰਿਹਾ, ਉੱਤੇ ਵੀਡੀਓ ਬਣਾ ਲਓ, ਰਾਈਫਲ ਚੱਕੀ ਫਿਰਦਾ।
ਹੂੰ ਹੂੰ
ਮੇਰਾ ਲਾਇਸੈਂਸੀ ਵੈਪਨ ਮੈਂ ਘਰ 'ਚ ਬਣਾ ਸਾਫ਼ ਨਹੀਂ ਕਰ ਸਕਦਾ?
ਹੂੰ
ਕਿਉਂ ਨਹੀਂ ਕਰ ਸਕਦਾ? ਕਿੱਥੇ ਲਿਖਿਆ ਇਹ? ਕਿਹੜਾ ਆਰਮ ਐਕਟ ਬਣਿਆ ਬੰਦਾ ਉਹਦੇ ਘਰ 'ਚ ਵੈਪਨ ਨਹੀਂ ਸਾਫ਼ ਕਰ ਸਕਦਾ?
ਬਿਲਕੁਲ
ਆਲ ਇੰਡੀਆ ਰਾਈਫਲ ਐਸੋਸੀਏਸ਼ਨ ਦਾ ਮੈਂ ਮੈਂਬਰ ਹਾਂ, ਮੈਂ ਗੇਮ ਖੇਡਦਾ, ਮੈਂ ਕਿਉਂ ਨਹੀਂ ਸਾਫ਼ ਕਰ ਸਕਦਾ?
ਬਿਲਕੁਲ। ਕੀ ਮੰਗ ਹੈ ਹੁਣ ਭੈਣ ਜੀ ਤੁਹਾਡੀ?
ਮੰਗ ਕੀ ਆ ਵੀ ਸਾਡੀ ਜਗ੍ਹਾ ਏ, ਮੇਨ ਜਗ੍ਹਾ ਦਾ ਰੌਲਾ ਏ, ਉਹ ਅਸੀਂ ਕੋਰਟ ਕੇਸ ਕੀਤਾ ਹੋਇਆ ਏ, ਠੀਕ ਹੈ ਨਾ। ਉਹ ਤਾਂ ਹੁਣ ਜਿਸ ਤਰ੍ਹਾਂ ਮਤਲਬ ਸਾਡੀ ਕੋਰਟ ਕਰੂਗੀ ਉਹ ਸਾਨੂੰ ਫੈਸਲਾ ਮਨਜ਼ੂਰ ਹੋਊਗਾ, ਠੀਕ ਹੈ ਨਾ। ਲੇਕਿਨ ਇਹ ਜਿਹੜਾ ਸਾਨੂੰ ਗਾਲਾਂ ਕੱਢ ਕੇ ਗਿਆ ਏ, ਸਾਡੇ ਪਰ ਧੱਕਾ ਨਜਾਇਜ਼ ਇਹ ਕਰਦਾ ਏ, ਉਹਦਾ ਇਨਸਾਫ ਸਾਡਾ ਹੋਣਾ ਚਾਹੀਦਾ ਏ।
ਪਰ ਜਿਹੜਾ ਸਾਡੇ ਬਾਹਰ ਜਾ ਕੇ ਗਾਲਾਂ ਕੱਢਦਾ, ਅਸ਼ਲੀਲ ਹਰਕਤਾਂ ਕਰਦਾ, ਗੰਦ ਪਾਉਂਦਾ,
ਜੇਕਰ ਇਨਸਾਫ ਨਹੀਂ ਹੁੰਦਾ ਫਿਰ ਕੋਈ ਪ੍ਰੋਟੈਸਟ ਕਰੋਗੇ?
ਕਰਨਾ ਕੀ ਹੈ ਫਿਰ?
ਕਰੂੰਗੇ ਫਿਰ।
ਤਾਂ ਮਾਰ ਹੀ ਸਕਦੇ ਹਾਂ ਅਸੀਂ, ਮਾਰ ਹੀ ਸਕਦੇ ਹਾਂ।
ਹਾਂ, ਮਰੇ ਸਕਦੇ, ਇਸ ਤੋਂ ਪਰ ਅਸੀਂ ਕੀ ਕਰ ਸਕਦੇ ਹਾਂ? ਪੈਸੇ ਸਾਡੇ ਕੋਲ ਹੈ ਨਹੀਂ ਵੀ ਅਸੀਂ ਇਹਨੂੰ ਦੇ ਦਈਏ, ਫਿਰ ਤਾਂ ਮਰਨ ਇੱਕ ਆਖਰੀ ਹੱਲ ਆ ਵੀ ਅਸੀਂ ਮਰ ਜਾਂਦੇ ਹਾਂ, ਠੀਕ ਹੈ ਨਾ।
ਇਹ ਤੇ ਆਈ ਅੱਜ ਤੋਂ ਠੀਕ ਇੱਕ ਹਫ਼ਤੇ ਬਾਅਦ ਮੈਂ ਤੇ ਮੇਰਾ ਟੱਬਰ ਲਾਈਟਾਂ ਚੌਂ ਜਾ ਕੇ ਸਿਰ 'ਚ ਪਾ ਕੇ ਪੈਟਰੋਲ ਅੱਗ ਲਾ ਲਾਂਗੇ, ਮਰ ਜਾਂਗੇ।
ਹਾਂ,
ਸਾਡੇ ਕੋਲ ਇੱਕ ਲਾਸਟ ਦਾ ਲਾਹ ਬਚਿਆ, ਨਾ ਸਾਡੇ ਕੋਲੇ ਪੈਸਾ ਹੈ, ਨਾ ਸਾਡੇ ਕੋਲੇ ਪਹੁੰਚ ਹੈ, ਨਾ ਅਪਰੋਚ ਹੈ ਸਾਡੇ ਕੋਲੇ।
ਚਲੋ ਅਸੀਂ ਤਾਂ ਨਹੀਂ ਇਹੋ ਜਿਹੀ ਗੱਲ ਕਹਿੰਦੇ ਤੁਸੀਂ ਨਾ।
ਕਿਉਂਕਿ ਪੈਸੇ ਸਾਡੇ ਕੋਲ ਹੈ ਨਹੀਂ ਕਿ ਅਸੀਂ ਇਹਨੂੰ ਧੱਕ ਦਈਏ, ਠੀਕ ਹੈ ਨਾ। ਇਹਦੇ ਕੋਲ ਹੈਗਾ, ਇਹ ਨਜਾਇਜ਼ ਪੈਸਾ ਹੈਗਾ, ਇਹ ਧੱਕੀ ਜਾਵੇ, ਠੀਕ ਹੈ ਨਾ।
ਧੰਨਵਾਦ ਜੀ।
ਸਾਡੇ ਕੋਲ ਨਹੀਂ ਹੈਗਾ।
ਹਰਾਮ ਦੇ ਬੰਦੇ ਆ, ਇਹਦੇ ਕੋਲ ਹਰਾਮ ਦੇ ਬੰਦੇ ਆ ਵੀਰੇ, ਹਰਾਮ ਦੇ ਬੰਦੇ ਦੇ ਦੂਗਾ, ਸਾਡੇ
ਹਰਾਮ ਦੇ ਨਹੀਂ ਪੂਰੇ ਇਹਦੇ ਕੋਲ,
ਬਾਈ ਜੋੜੇ ਆਉਂਦੇ ਆ ਸ਼ਾਮ ਨੂੰ, ਪੰਜਾਹ ਸੱਠ ਜੋੜੇ ਆ ਜਾਂਦੇ ਆ, ਪੱਚੀ ਸੌ ਕਮਰੇ ਦਾ ਲੈਂਦਾ, ਕੈਲਕੂਲੇਸ਼ਨ ਕਰ ਲਓ ਕਿੰਨੇ ਬਣਦੇ ਆ।
ਕੋਲ ਤਾਂ ਹੈ ਨਹੀਂ।
ਇਹਦੇ ਕੋਲ ਹੈਗੀ ਹੈ ਨਾ ਹਰਾਮ ਦੇ ਦੇਣ ਵਾਸਤੇ, ਸਾਡੇ ਕੋਲ ਨਹੀਂ ਹੈਗੇ। ਅਸੀਂ ਤਾਂ ਆਪ ਦਾ ਗੁਜ਼ਾਰਾ ਮਸਾ ਕਰਦੇ ਹਾਂ।
ਪੂਰੀ ਮਾਰਕੀਟ ਤੋਂ ਪਤਾ ਕਰ ਲਓ ਜੀ, ਤੜਕੇ ਆ ਜਾਓ, ਖੁਦ ਪਤਾ ਕਰ ਲਓ, ਸਾਰੀ ਮਾਰਕੀਟ ਦੱਸ ਦੂ। ਤੜਕੇ ਅੱਠ ਵਜੇ ਤੋਂ ਜੋੜੇ ਆਉਣ ਲੱਗ ਜਾਂਦੇ, ਸ਼ਾਮ ਦੇ ਪੰਜ ਵਜੇ ਤੱਕ ਆਉਂਦੇ ਆ, ਪੰਜਾਹ ਸੱਠ ਜੋੜੇ ਆ ਜਾਂਦੇ ਆ।
ਸਾਨੂੰ ਇਨਸਾਫ ਮਿਲਣਾ ਚਾਹੀਦਾ, ਪੁਲਿਸ ਸਾਡੀ ਸੁਣੇ, ਠੀਕ ਹੈ ਨਾ। ਜਿਹੜੀ ਬਣਦੀ ਕਾਰਵਾਈ ਹੈ ਉਹ ਹੋਵੇ ਬਸ, ਸਾਨੂੰ ਤਾਂ ਮੇਨ ਚੀਜ਼ ਇਹੀ ਆ।
ਤਫਤੀਸ਼ ਕਰਨ ਅਸੀਂ ਗਲਤ, ਸਾਡੇ ਤੇ ਪਰਚਾ ਦੇਣ, ਕੋਈ ਗੱਲ ਨਹੀਂ।
ਹੂੰ
ਜੇ ਅਸੀਂ ਗਲਤ ਹੈ, ਕੋਈ ਮਾਰਕੀਟ ਤੋਂ ਗਵਾਹ ਮਿਲੇ ਵੀ ਹਾਂ ਬੰਦਾ ਗਲਤ ਹੈ, ਵੀ ਆਂਢ ਮਹੱਲੇ ਚੋਂ ਕਹਿ ਦੇ ਵੀ ਗਲਤ ਹੈ, ਕੋਈ ਮਾਰਕੀਟ ਦਾ ਕੰਮ ਨਾ, ਕੋਈ ਮੰਡੀ ਚੋਂ ਕੋਈ ਇੱਕ ਬੰਦਾ ਤਾਂ ਕਵੇ ਨਾ, ਲੋਕਲ ਬੰਸੀ ਇੱਕ ਬੰਦਾ ਕਹਿ ਦੇ ਵੀ ਮੈਂ ਗਲਤ ਹੈ, ਮੇਰੇ ਤੇ ਪਰਚਾ ਦੇ ਦਿਓ, ਬਣਦੀ ਗੱਲ ਹੈ।
ਬਿਲਕੁਲ ਜੀ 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 ਬਿਲਕੁਲ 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 ਜੀ। ਧੰਨਵਾਦ ਧੰਨਵਾਦ।
ਓਕੇ ਜੀ।
ਤਾਂ ਗੱਲਬਾਤ ਕੀਤੀ ਇਸ ਪਰਿਵਾਰ ਦੇ ਨਾਲ।
ਪੱਖ ਲਵਾਂਗੇ ਦੂਜੀ ਧਿਰ ਦਾ ਵੀ, ਹੋਟਲ ਵਾਲਿਆਂ ਦਾ ਵੀ, ਕਿਉਂ ਇਹ ਅਜਿਹਾ ਕੰਮ ਕਿਉਂ ਕਰ ਰਹੇ ਆ, ਪੁਲਿਸ ਦਾ ਵੀ ਪੱਖ ਲੈਣ ਦੀ ਕੋਸ਼ਿਸ਼ ਕਰਾਂਗੇ। ਇਹ ਇਹ ਪਰਿਵਾਰ ਦੀ ਵਿੱਥ ਹੈ ਕਿ ਸਾਡੇ ਰੌਲਾ ਇੱਕ ਜਗ੍ਹਾ ਦਾ ਹੈ ਜਿਹੜੀ ਸਾਡੇ ਕੋਰਟ ਦੇ ਸਟੇ ਹੋਏ ਵੇ, ਉਸ ਦੇ ਬਾਵਜੂਦ ਸਾਨੂੰ ਇਹ ਬੰਦਾ ਆ ਕੇ ਗਾਲਾਂ ਕੱਢਦਾ, ਸਾਨੂੰ ਅਸ਼ਲੀਲ ਹਰਕਤਾਂ ਕਰਦਾ, ਸਾਡਾ ਪਰਿਵਾਰ ਦਾ ਜੀਣਾ ਦੁੱਭਰ ਕੀਤਾ ਹੋਇਆ, ਇਹ ਪੁੱਠੇ ਸਿੱਧੇ ਕੰਮ ਇਸ ਹੋਟਲ ਦੇ ਵਿੱਚ ਕਰਵਾਉਂਦਾ। ਤਾਂ ਉਹ ਸਾਰੇ ਇਲਜ਼ਾਮ ਇਸ ਪਰਿਵਾਰ ਨੇ ਲਾਏ ਆ। ਤਾਂ ਪਰਿਵਾਰ ਦਾ ਇੱਕ ਹੀ ਮਕਸਦ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਸਾਡਾ ਇਹ ਘਰ, ਇਹ ਜਗ੍ਹਾ ਇਹ ਹਥਿਆਉਣ ਦੇ ਚੱਕਰ ਦੇ ਵਿੱਚ, ਜਿਹਦੇ ਚੱਕਰ 'ਚ ਪੁਲਿਸ ਪ੍ਰਸ਼ਾਸਨ ਇਹਦਾ ਸਾਥ ਦੇ ਰਿਹਾ। ਇਹ ਪੁਲਿਸ ਪ੍ਰਸ਼ਾਸਨ ਨੂੰ ਮਹੀਨਾ ਭਰਦਾ, ਸਾਰੇ ਇਲਜ਼ਾਮ ਇਸ ਪਰਿਵਾਰ ਨੇ ਲਾਏ ਆ। ਤਾਂ ਹੁਣ ਦੇਖਣਾ ਹੋਵੇਗਾ ਕਿ ਉਹਨਾਂ ਦਾ ਕੀ ਕਹਿਣਾ, ਉਹ ਕੀ ਕਹਿੰਦੇ ਨੇ, ਇਹ ਪੱਖ ਉਹਨਾਂ ਤੋਂ ਜਾਣਾਂਗੇ। ਫਿਲਹਾਲ ਦੇ ਲਈ ਦੇਖਦੇ ਰਹੋ ਲੋਕ ਆਵਾਜ਼ ਟੀਵੀ। ਤਾਂ ਸਾਡੇ ਨਾਲ ਦੂਜੀ ਧਿਰ ਹੈ ਜਿਨ੍ਹਾਂ ਤੇ ਇਲਜ਼ਾਮ ਲੱਗੇ ਸੀ ਵੱਖ-ਵੱਖ ਤਰੀਕੇ ਦੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕੱਲ ਸਾਨੂੰ ਸੱਦਿਆ ਸੀ ਤੁਹਾਡੇ ਗੁਆਂਢੀਆਂ ਨੇ, ਉਹ ਕਹਿੰਦੇ ਵੀ ਸਾਡੇ ਜਿਹੜੇ ਦੇਵ ਹੈਵਨ ਹੋਟਲ ਦੇ ਮਾਲਕ ਹੈ, ਉਹਨੇ ਸਾਨੂੰ ਸਾਡਾ ਇੱਕ ਬਾਥਰੂਮ ਜਗ੍ਹਾ ਹੈ ਇੱਕ, ਜਿਹਨੇ ਉਹਨੇ ਪਹਿਲਾਂ ਸਾਡੀ ਕੁਝ ਜਗ੍ਹਾ ਖਰੀਦੀ ਸੀ, ਉਹਦੇ ਵਿੱਚੋਂ ਇੱਕ ਜਗ੍ਹਾ ਜਿਹੜੀ ਅਸੀਂ ਨਹੀਂ ਵੇਚਣੀ ਚਾਹੁੰਦੇ, ਪਰ ਧੱਕੇ ਨਾਲ ਉਹ ਸਾਡੇ ਤੋਂ ਖਰੀਦਣੀ ਚਾਹੁੰਦਾ, ਜਿਹਦਾ ਸਾਡੇ ਕੋਲੇ ਕੋਰਟ ਦੇ ਸਟੇ ਵੀ ਹੋਏ ਵੇ ਆ, ਪਰ ਇਸ ਦੇ ਬਾਵਜੂਦ ਵੀ ਉਹ ਸਾਡੇ ਤੇ ਗੁੰਡਾਗਰਦੀ ਕਰਦਾ, ਗਾਲਾਂ ਕੱਢਦਾ, ਸਾਡੇ ਤੇ ਦਬਕਾ ਮਾਰਦਾ।
ਠੀਕ ਹੈ ਜੀ। ਜੀ ਜੀ ਜੀ, ਹਾਂਜੀ ਹਾਂਜੀ, ਬਿਲਕੁਲ ਜੀ। ਮੈਂ ਸਰ ਤੁਹਾਨੂੰ ਹਰ ਇੱਕ ਚੀਜ਼ ਦੀ ਰਿਕਾਰਡਿੰਗ ਪੇਸ਼ ਕਰੂੰਗਾ ਜਿਹਦੇ 'ਚ ਇਹ ਸਾਨੂੰ ਬੰਦੂਕ ਨਾਲ ਡਰਾਉਂਦਾ ਹੈ। ਬੰਦੂਕ ਲੈ ਕੇ ਕੱਲ ਵੀ ਇਹ ਗਿਆ ਜੀ। ਕੱਲ ਇਹਨੇ ਪੰਚਾਇਤ ਬੈਠੀ ਸੀ, ਐਸਐਚਓ ਸਾਹਿਬ ਦੇ ਸਾਹਮਣੇ ਇਹ ਗੱਲ ਮੰਨੀ ਹੈ ਵੀ ਹਾਂ ਮੈਂ ਬੰਦੂਕ ਕੱਢੀ ਸੀ, ਇਹਨਾਂ ਨੂੰ ਮੈਂ ਡਰਾਉਂਦਾ ਸੀ। ਇਹ ਤੋਂ ਬਾਅਦ ਇੱਕ ਰਿਕਾਰਡਿੰਗ ਤੁਹਾਨੂੰ ਹੋਰ ਭੇਜੂੰਗਾ ਜਿਹਦੇ 'ਚ ਇਹਨੇ ਸਾਡੇ ਗੇਟਮੈਨ ਨੂੰ ਆ ਕੇ ਇਹ ਗੱਲ ਕਹੀ ਹੈ, ਮੈਂ ਪਿਓ ਪੁੱਤ ਮਾਰਨੇ ਹੀ ਮਾਰਨੇ ਆ। ਕੱਲ ਸਾਰੀ ਪੰਚਾਇਤ ਨੇ ਜਦੋਂ ਗੱਲਾਂ ਸੁਣੀਆਂ ਜੀ, ਇਹਦੇ ਕੋਲ ਕੋਈ ਗੱਲ ਦਾ ਜਵਾਬ ਨਹੀਂ ਸੀ। ਮੈਂ ਇਹਨੂੰ ਕਿਹਾ ਤੂੰ ਆਦੇ ਭਰਾ ਨੂੰ ਲਿਆ, ਆਦੀ ਮਾਂ ਨੂੰ ਲਿਆ, ਕੋਈ ਤੇਰੀ ਫੇਵਰ 'ਚ ਇੱਕ ਲਫ਼ਜ਼ ਬੋਲ ਜੇ ਤੇ ਮੈਂ ਦੇਣਦਾਰ ਹਾਂ। ਦੂਜੀ ਗੱਲ ਜਿਹੜੀ ਇਹ ਗੱਲ ਕਰਦਾ ਆਹ ਮੈਂ ਦਿਖਾਉਣਾ ਚਾਹੁੰਦਾ, ਚਾਰ ਸੌ ਸੱਠ ਮੁਰੱਬਾ ਗਜ ਲੈਟਰਿਨ ਅਤੇ ਬਾਥਰੂਮ ਸਾਈਜ਼ ਦਸ ਬਾਈ ਅੱਠ ਫੁੱਟ ਬਣਿਆ ਹੋਇਆ, ਜੋ ਖਰੀਦਦਾਰ ਜਦੋਂ ਮਰਜ਼ੀ ਲੈਟਰਿਨ ਬਾਥਰੂਮ ਢਾਹ ਕੇ ਆਪਣੀ ਜਗ੍ਹਾ ਵਿੱਚ ਰਲਾ ਸਕਦਾ ਹੈ, ਜਿਸ ਵਿੱਚ ਸਾਨੂੰ ਕੋਈ ਇਤਰਾਜ਼ ਨਹੀਂ ਹੋਏਗਾ। ਸੌਦਾ ਮਿੰਤੀ ਦਾ ਹੋਏਗਾ, ਲਿਹਾਜ਼ਾ ਇਹ ਇਕਰਾਰਨਾਮਾ ਕਬਜ਼ੇ ਵਾਲੀ ਵੇਚਣ ਦਾ ਮੈਨੂੰ ਆਪਣੇ ਬੁੱਧ ਸੁੱਧ ਬਿਨਾਂ ਕਿਸੇ ਡਰ ਦਬਾਅ ਤੋਂ ਲਿਖਵਾ ਦਿੱਤਾ ਹੈ ਤਾਂ ਕਿ ਲੋੜ ਪੈਣ ਤੇ ਕੰਮ ਆ ਸਕੇ। ਠੀਕ ਹੈ ਜੀ। ਇਹ ਉਸ ਤੋਂ ਬਾਅਦ ਹੁਣ ਮੈਨੂੰ ਕਹਿੰਦਾ ਮੇਰੇ ਬਾਥਰੂਮ ਲੈਟਰਿਨ ਵੀ ਤੂੰ ਬਣਾ ਕੇ ਦੇ, ਜਿਹੜੇ ਕਿ ਬੂਹਾ ਵੀ ਨਹੀਂ ਚੱਜ ਨਾਲ ਲੱਗਿਆ ਵਾ, ਇਹ ਭਾਲਦਾ ਲੱਖ ਰੁਪਈਆ ਜੀ, ਜਿਹਦਾ ਕਿ ਤੁਸੀਂ ਬਾਥਰੂਮ ਲੈਟਰਿਨ ਆਪ ਦੇਖੋਗੇ, ਜੇ ਬਣਾਈਏ ਦਸ ਹਜ਼ਾਰ ਦਾ ਜੁਗਾੜ ਵੀ ਹੈ ਨਹੀਂ ਜੀ। ਉਹ ਇਹ ਸਿਰਫ ਸਾਡੇ ਤੋਂ ਪੈਸੇ ਹਥਿਆਣ ਦਾ ਮਾਰਾ ਵਿਹਲਾ ਹੈਗਾ ਜੀ ਮਾਰਕੀਟ ਦਾ। ਇੱਕ ਬੰਦਾ ਵੀ ਇਹਦੀ ਫੇਵਰ 'ਚ ਬਿਆਨ ਦੇ ਜੇ, ਕੋਈ ਹੱਕ 'ਚ ਗਵਾਹੀ ਦੇ ਜੇ, ਇਹਦਾ ਭਰਾ ਦੇ ਜੇ, ਇਹਦੇ ਭਰਾ ਦੇ ਤੁਸੀਂ ਬਿਆਨ ਲਓ, ਤੁਹਾਨੂੰ ਉਹ ਆਪ ਦੱਸੇਗਾ ਵੀ ਇਹ ਬੰਦਾ ਗਲਤ ਆ। ਸਾਡਾ ਕਿਤੇ ਕਸੂਰ ਹੋਵੇ ਜੀ ਤੇ ਅਸੀਂ ਜੋ ਇਹ ਸਜ਼ਾ ਸਾਨੂੰ ਦਿਓਗੇ, ਕਾਨੂੰਨ ਦੇਊਗੀ, ਅਸੀਂ ਦੇਣਦਾਰ। ਕੱਲ ਐਸਐਚਓ ਸਾਹਿਬ ਦੇ ਸਾਹਮਣੇ ਬਿਆਨ ਦੇ ਕੇ ਆਇਆ ਵੀ ਹਾਂ ਮੈਂ ਇਹਨਾਂ ਨੂੰ ਜਗ੍ਹਾ ਦੇਣੀ ਹੈ, ਮੈਂ ਦੇ ਦੂੰਗਾ, ਤੇ ਐਤਵਾਰ ਤੱਕ ਦਾ ਟਾਈਮ ਲਿਆ।
ਅੱਛਾ, ਇੱਕ ਉਹਨਾਂ ਨੇ ਹੋਰ ਗੱਲ ਆਖੀ ਆ, ਉਹ ਕਹਿੰਦੇ ਵੀ ਸਾਡਾ ਘਰ ਨਾਲ ਆ, ਉੱਪਰ ਇਹਨਾਂ ਦੇ ਕਮਰੇ ਆ, ਸ਼ਰੇਆਮ ਇੱਥੇ ਦੇਹ ਵਪਾਰ ਦਾ ਕੰਮ ਚੱਲਦਾ, ਜਨਾਨੀ ਬਾਈ ਦਾ ਕੰਮ ਚੱਲਦਾ, ਸਾਡਾ ਤਾਂ ਔਰਤਾਂ ਕਹਿੰਦੀਆਂ ਜਿਉਣਾ ਦੁੱਭਰ ਹੋਇਆ ਵਾ, ਅਸੀਂ ਤਾਂ ਬਾਹਰ ਵਿਹੜੇ 'ਚ ਵੀ ਨਹੀਂ ਬਹਿ।
ਸਰ ਮੈਨੂੰ ਇੱਕ ਗੱਲ ਦੱਸੋ, ਪਹਿਲੀ ਗੱਲ ਤਾਂ ਮੇਰਾ ਹੋਟਲ ਇਧਰੋਂ ਕਵਰਡ ਹੈ ਜੀ, ਇਹਨਾਂ ਨਾਲ ਇਸ ਗੱਲ ਦਾ ਕੋਈ ਤਾਲੁਕ ਹੀ ਹੈ ਨਹੀਂ।
ਠੀਕ ਹੈ।
ਦੂਜੀ ਗੱਲ ਦਾ ਆ ਤੁਸੀਂ ਖੜੇ ਆ ਜੀ, ਅੰਦਰ ਚੱਲੋ ਮੇਰੇ ਨਾਲ, ਆਪਾਂ ਤੁਹਾਨੂੰ ਹਰ ਇੱਕ ਕਮਰਾ ਚੈੱਕ ਕਰਾਣੇ, ਹਰ ਇੱਕ ਚੀਜ਼ ਚੈੱਕ ਕਰਾਣੇ। ਦੇ ਜਿਹਦੇ ਕੋਲ ਕੁਝ ਕਹਿਣ ਨੂੰ ਨਹੀਂ ਹੁੰਦਾ ਉਹਦੇ ਕੋਲ ਇਹੀ ਵਰਡਿੰਗ ਆ। ਬਾਈ ਜੀ ਮੇਰੇ ਕੋਲੇ ਲਗਾਤਾਰ ਦਿਨ ਰਾਤ ਵਿਆਹਾਂ ਦੇ ਕੰਮ ਹੁੰਦੇ ਆ, ਫੰਕਸ਼ਨ ਹੁੰਦੇ ਆ, ਈਵਨ ਕਿ ਮੈਂ ਸਾਰਾ ਸਾਊਂਡ ਪ੍ਰੂਫ ਕਰਾਇਆ ਵਾ ਵੀ ਕਿਸੇ ਨੂੰ ਦਿੱਕਤ ਨਾ ਆਵੇ। ਬਾਕੀ ਰਹੀ ਉਂਗਲ ਚੱਕਣੀ ਕਿਸੇ ਦੇ ਸੌਖੀ, ਜਿਹਦੇ ਪੱਲੇ ਹੀ ਕੁਝ ਨਹੀਂ ਜੀ, ਕੋਈ ਰਿਸ਼ਤੇਦਾਰੀ ਆਪਦੀ ਨਹੀਂ, ਕੋਈ ਭੈਣ ਭਰਾ ਆਪਦਾ ਨਹੀਂ। ਤੁਸੀਂ ਮੈਨੂੰ ਦੱਸੋ, ਮੈਂ ਮਹੱਲੇ 'ਚੋਂ ਜਿਹੜਾ ਬੰਦਾ ਕਹੂੰ ਤੁਹਾਡੇ ਸਾਹਮਣੇ ਇੱਥੇ ਖੜਾ ਕਰ ਦੇਣਾ ਜੀ, ਜਿਹੜਾ ਮੇਰੇ ਨਾਲ ਖੜ ਕੇ ਮੇਰੀ ਫੇਵਰ ਕਰੂਗਾ। ਜੇ ਮੈਂ ਇਹ ਧੰਦੇ ਕਰਦਾ ਮੈਂ ਤਾਂ ਫਿਰ ਇਹ ਤਾਂ ਫਿਰ ਗੱਲ ਹੀ ਕਿੱਥੇ ਜਾਊਗੀ ਜੀ।
ਅੱਛਾ, ਉਹਨਾਂ ਨੇ ਇੱਕ ਹੋਰ ਗੱਲ ਆਖੀ ਆ, ਉਹ ਕਹਿੰਦੇ ਪੁਲਿਸ ਜਿਹੜਾ ਪ੍ਰਸ਼ਾਸਨ ਹੈ ਉਹ ਇਹਦਾ ਬੰਨਿਆ ਹੋਇਆ, ਪੈਸਾ ਇਹਦੇ ਕੋਲ ਹੈਗਾ, ਮਹੀਨਾ ਭਰਦਾ ਖਵਾਉਂਦਾ ਉਹਨਾਂ ਨੂੰ, ਪੁਲਿਸ ਅਸੀਂ ਸੱਦਦੇ ਹਾਂ ਭੁਗਤ ਇਹਦੇ ਹੱਕ 'ਚ ਜਾਂਦੀ ਆ ਕੇ, ਸਾਰਾ ਢਾਂਚਾ ਹੀ।
ਹਾਂਜੀ ਹਾਂਜੀ ਬਾਈ ਜੀ, ਇਹਨੇ ਪਰਸੋਂ ਪੁਲਿਸ ਸੱਦੀ ਸੀ ਇੱਕ ਸੌ ਅੱਸੀ ਤੇ ਕੰਪਲੇਂਟ ਪਾ ਕੇ, ਇਹ ਉਹਨਾਂ ਦੀ ਵੀਡੀਓ ਬਣਾ ਕੇ ਸ਼ਰਾਬ ਪੀ ਕੇ ਉਹਨਾਂ ਨੂੰ ਮਾੜਾ ਚੰਗਾ ਬੋਲਿਆ।
ਜੀ ਜੀ
ਉਸ ਲਫ਼ਜ਼ ਤੁਸੀਂ ਐਸਐਚਓ ਸਾਹਿਬ ਤੋਂ ਵੈਰੀਫਾਈ ਕਰ ਸਕਦੇ ਆ।
ਠੀਕ ਹੈ।
ਉਹਨਾਂ ਨੇ ਇਹਨੂੰ ਕਿਹਾ ਵੀ ਅਸੀਂ ਤੇਰੇ ਕੋਲ ਅੱਜ ਤੋਂ ਬਾਅਦ ਨਹੀਂ ਆਉਣਾ, ਤੈਨੂੰ ਬੋਲਣ ਦੀ ਤਮੀਜ਼ ਨਹੀਂ। ਇਹਦੀ ਮੂਵੀ ਬਣਾ ਕੇ, ਇਹ ਮੂਵੀ ਬਣਾਉਂਦਾ ਸੀ ਉਹਨਾਂ ਦੀ, ਉਹ ਕਹਿੰਦੇ ਅਸੀਂ ਤੇਰੇ ਪੱਖ 'ਚ ਗੱਲ ਕਰਨਾ, ਇਹ ਤੈਨੂੰ ਅਕਲ ਹੀ ਹੈ ਨਹੀਂ। ਆਹ ਗੱਲ ਹੋਈ ਹੈ ਜੀ, ਇਹ ਕਲੀਅਰ ਕਰ ਸਕਦੇ ਆਪਾਂ ਜੀ।
ਇੱਕ ਉਹਨਾਂ ਨੇ ਤੁਹਾਨੂੰ ਤੁਹਾਡੀ ਵੀਡੀਓ ਦਿਖਾਈ ਜੀ, ਤੁਸੀਂ ਕਹਿ ਰਹੇ ਹੋ ਕਿ ਜਿਹੜਾ ਕੁਝ ਕਰਨਾ ਕਰ ਲਓ, ਮਤਲਬ ਇੱਥੋਂ ਤੱਕ ਵੀ ਇੱਕ ਇਸ਼ਾਰਾ ਕਰਕੇ ਵੀ ਜਿਹੜਾ ਕੋਈ ਪੱਟਣਾ ਪੱਟ ਲਓ ਮੇਰਾ, ਇਹ ਇਹ ਵੀ ਤੁਹਾਡੀ ਇੱਕ ਵੀਡੀਓ।
ਸਰ ਵੇਖੋ, ਮੈਂ ਤੁਹਾਨੂੰ ਇਹਨਾਂ ਦੀ ਵੀਡੀਓ ਤੁਹਾਨੂੰ ਸੈਂਡ ਕਰਦਾ, ਜਿਹੜੀਆਂ ਨਾਲ ਨੱਥੀ ਕਰੋ ਤੁਸੀਂ, ਜਿਹਦੇ 'ਚ ਇਹ ਸਾਡੇ ਗੇਟਮੈਨ ਨੂੰ ਇਹ ਧਮਕੀ ਦਿੰਦਾ ਮੈਂ ਤਾਂ ਪਿਓ ਪੁੱਤ ਗੋਲੀ ਨਾ ਮਾਰਦੇ ਨੇ।
ਜੀ ਜੀ ਕਰਾਂਗੇ।
ਇਹਨੇ ਸ਼ਰਟ ਚੱਕ ਕੇ ਪਿਸਤੌਲ ਵਿਖਾਇਆ ਜੀ, ਕੱਲ ਇਹਨੇ ਬੰਦੂਕ ਕੱਢੀ ਹੈ ਜੀ, ਸ਼ਰੇਆਮ ਸਾਰਿਆਂ ਨੂੰ ਪਤਾ। ਤੇ ਇਹ ਕੱਲ ਉੱਥੇ ਥਾਣੇ ਮੰਨਿਆ ਜੀ ਮੈਂ ਬੰਦੂਕ ਕੱਢੀ ਹੈ ਜੀ। ਐਸਐਚਓ ਸਾਹਿਬ ਸੀ, ਸਾਰੇ ਮੋਹਤਬਾਰ ਬੰਦੇ ਸੀ, ਉਹਨਾਂ ਸਾਹਮਣੇ ਮੰਨਿਆ ਮੈਂ ਬੰਦੂਕ ਕੱਢੀ ਹੈ ਜੀ। ਆਹ ਚੱਕਰ ਹੈ। ਪਹਿਲਾਂ ਰੇਟ ਇੱਥੇ ਘੱਟ ਸੀ, ਹੁਣ ਰੇਟ ਵੱਧ ਗਿਆ, ਹੁਣ ਨੀਤ ਹੋ ਗਈ ਬੇਈਮਾਨ। ਰੌਲਾ ਆਹ ਹੈ ਜੀ।
ਰੌਲਾ ਤੁਹਾਡਾ ਕਹਿਣ ਦਾ ਮਤਲਬ ਵੀ ਤੁਹਾਡੇ ਨਾਲ ਇਹਦਾ ਰੌਲਾ ਉਹ ਜਗ੍ਹਾ ਦਾ ਇਸ ਕਰਕੇ ਵੀ ਉਹ ਜਗ੍ਹਾ ਰੇਟ ਵੱਧ ਗਿਆ ਤੇ ਇਹਦੇ ਮਨ 'ਚ ਬੇਈਮਾਨੀ ਆਈ ਆ।
ਬਈ ਸਾਡੇ ਤੋਂ ਪੈਸੇ ਭਾਲਦਾ ਹੀ ਜਗ੍ਹਾ ਦੇ ਵਧਾ ਕੇ ਪੈਸੇ ਨੇ ਆਪਦੇ ਭਰਾ ਤੋਂ ਪੈਸੇ ਲਏ ਹੈ ਜੀ। ਇਹਦੇ ਭਰਾ ਤੋਂ ਢਾਈ ਲੱਖ ਰੁਪਏ ਲਿਆ, ਜਿਹਦਾ ਕਿਹਦਾ ਭਰਾ ਬਿਆਨ ਤੁਹਾਨੂੰ ਦੇਊ ਜੇ ਤੁਸੀਂ ਇੱਥੇ ਲੈਣ ਜਾਓਗੇ ਤਾਂ। ਜੇ ਇਹਦਾ ਭਰਾ ਕਹਦੇ ਵੀ ਮੈਂ ਗਲਤ ਕੀਤਾ ਜੀ ਤੇ ਮੇਰੀ ਜਿਹੜੀ ਜਗ੍ਹਾ ਲਈ ਵੀ ਆ ਉਹ ਵੀ ਮੈਂ ਵਾਪਸ ਕਰ ਦੂੰਗਾ ਜੀ। ਹੋਰ ਦੱਸੋ,
ਜੀ, ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਜੀ।
ਮੇਰੇ ਕੋਲੇ ਰਾਤ ਸੱਦਿਆ ਸੀ ਮੈਨੂੰ, ਆਹ ਦੇਵ ਹੈਵਨ ਦੇ ਨਾਲ ਘਰ ਹੈ,
ਹਾਂ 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 ਚੱਲਦਾ।
ਉਹ ਉਹਨਾਂ ਨੇ ਸੱਦਿਆ ਸੀ, ਕਹਿੰਦੇ ਵੀ ਸਾਨੂੰ ਇਹ ਗਾਲਾਂ ਕੱਢਦਾ, ਉਹਨੇ ਵੀਡੀਓ ਵਿਖਾਈ ਹੈ ਗਾਲਾਂ।
ਹਾਂ, ਉਹਨਾਂ ਨੇ ਦਰਖਾਸਤ ਦਿੱਤੀ ਹੈ, ਉਹ ਤੇ ਕਾਰਵਾਈ ਕਰ ਰਹੇ ਹਾਂ।
ਠੀਕ ਹੈ, ਠੀਕ ਹੈ,
ਮੈਂ ਥੋੜਾ ਜਿਹਾ ਅੱਜ ਕਿਸੇ ਕੇਸ ਦੇ ਵਿੱਚ ਬਾਹਰ ਹਾਂ।
ਓਕੇ।
ਹਾਂ।
ਤੇ ਉਹਦੇ 'ਚ ਉਹ ਵੀ ਆਂਦੇ ਕਹਿੰਦੇ ਵੀ ਮਨੋਜ ਕੁਮਾਰ ਨੇ ਸਾਨੂੰ ਬੁਲਾ ਕੇ ਕਿਹਾ ਵੀ ਤੁਹਾਡੇ ਤੇ ਪਰਚਾ ਦੇਊਂ ਜੇ ਤੁਸੀਂ ਜਗ੍ਹਾ ਨਾ ਛੱਡੀ, ਜਗ੍ਹਾ ਤੇ ਕਹਿੰਦੇ ਸਾਡਾ ਸਟੇ ਹੈ।
ਨਹੀਂ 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 ਨਹੀਂ, ਉਹਨਾਂ ਦਾ ਕੋਈ ਸਾਡਾ ਕੰਮ ਨਹੀਂ ਜਗ੍ਹਾ ਜੁਗਾ ਛਡਾਉਣ ਦਾ। ਕੋਰਟ ਦੇ ਵਿੱਚ ਕੋਰਟ ਦੇਖੇ ਜਾਂ ਜੋ ਕਾਨੂੰਨੀ ਪ੍ਰੋਸੈਸ ਹੈ ਉਹ ਦੇਖਣ।
ਠੀਕ ਹੈ, ਠੀਕ ਹੈ ਜੀ,
ਅਸੀਂ ਸਿਰਫ ਜਿਹੜਾ ਇਹਨਾਂ ਦਾ ਝਗੜਾ ਹੋਇਆ ਉਹਦਾ ਦੇਖਾਂਗੇ, ਅਸੀਂ ਤਾਂ ਜੋ ਬਣਦੀ ਕਾਰਵਾਈ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ,
ਅਦਰਵਾਈਜ਼ ਜਗ੍ਹਾ ਦਾ ਸਾਡਾ ਕੋਈ ਲੈਣਾ ਦੇਣਾ ਨਹੀਂ।
ਠੀਕ ਹੈ ਜੀ, ਠੀਕ ਹੈ। ਮਤਲਬ ਬਣਦੀ ਕਾਰਵਾਈ ਤੁਸੀਂ ਕਰ ਰਹੇ ਹੋ।
ਹਾਂ, ਜਿਹੜੀ ਕੋਈ ਉਹਨਾਂ ਨੇ ਦਰਖਾਸਤ ਦਿੱਤੀ ਉਹਦੇ ਮੁਤਾਬਕ ਜੋ ਬਣਦੀ ਕਾਰਵਾਈ ਕਰਾਂਗੇ।
ਠੀਕ ਹੈ, ਠੀਕ ਹੈ।